ਅਬੂਹੋਰ ਦੇ ਵਿੱਚ ਕਿਵੇਂ ਇੱਕ ਵਪਾਰੀ ਨੂੰ ਗੋਹਟੇ ਲਈ ਸ਼ੂਟਿੰਗਸ ਮਾਰ ਦਿੱਤਾ ਗਿਆ ਇੱਕ ਨੀ ਇਨਸੀਡੈਂਟ ਹੈਗਾ ਇਹ ਵੀ ਇਸ ਤਰ੍ਹਾਂ ਦਾ ਅਧਿਕਾਰ ਨਹੀਂਗਾ ਕਿ ਤੁਸੀਂ ਸਾਰੇ ਲਾਜ਼ ਬਾਈਪਾਸ ਕਰਕੇ ਤੇ ਸਿੱਧਾ ਹੀ ਕੋਲਡ ਫਲੱਡ ਵਿੱਚ ਕਿਉਂਕਿ ਬੋਰ ਵਿੱਚ ਕੀ ਹੋਇਆ ਜਦ ਮਾਰਿਆ ਗਿਆ ਉਹ ਤਾਂ ਛਾ ਘਰ ਬਹੁਤ ਬਾਰੇ ਪੱਚੀ ਪਜਾ ਆਪਣੀ ਆਪਣੇ ਉਸ ਬਦਲਾਮੀ ਨੂੰ ਬਚਾਉਣ ਵਾਸਤੇ ਉਹਨਾਂ ਨੇ ਜਿਹੜਾ ਸੀਗਾ ਦੋ ਬੰਦੇ ਜਿਹੜੇ ਚੱਕ ਕੇ ਮਾਰ ਦਿੱਤੇ ਔਰ ਕਹਿਤਾ ਕਿ ਜੇ ਅਸੀਂ ਬਸ ਉਹ ਫੜ ਲਿਆ ਅਸਲੀ ਗੁਨਾਹਗਰ ਕੋਈ ਨਹੀਂ ਫੜਿਆ ਗਿਆ ਸੁਖਬੀਰ ਸਿੰਘ ਜਿਹੜਾ ਪਟਿਆਲੇ ਦਾ ਰਹਿਣ ਵਾਲਾ ਕੈਨੇਡਾ ਤੋਂ ਆਇਆ 22 ਸਾਲ ਦਾ ਨੌਜਵਾਨ ਥੈਟ ਟੂ ਫੇਕਰ ਕਾਉਂਟਰ ਉਸੇ ਅਫਸਰਾਂ ਨੇ ਫੇਕਰ ਕਾਉਂਟਰ ਕੀਤਾ ਜਿਨ੍ਹਾਂ ਨੇ ਸ਼ਾਮ ਨੂੰ ਦਰੂਹ ਸਵੀਕੇ ਕਰਦੇ ਬਾਅਦ ਤੇ ਉਹਦੇ ਮੁੰਡੇ ਨੂੰ ਘੁੱਟਿਆ ਸਾਬਤ ਹੋ ਜਾਂਦਾ ਸਾਰਾ ਕੁਝ ਪੁਆਇੰਟ ਬਲੈਂਕ ਰੇਂਜ ਤੋਂ ਇੰਕਾਊਂਟਰ ਇਦਾਂ ਹੁੰਦਾ ਹੈ ਮੈਂ ਇੰਕਾਊਂਟਰ ਕਾ ਹੁੰਦਾ ਜਦੋਂ ਅਗਲੇ ਪਾਸੇ ਗੋਲੀਆਂ ਚੱਲਦੀਆਂ ਨੇ ਤੇ ਨਾਲ ਵਿੱਚ ਦੋਨੋਂ ਪਾਸੇ ਬੰਦੇ ਮਾਰੇ ਜਾਂਦੇ ਤੇ ਜਿਹੜੇ ਬੰਦੇ ਲੰਮੇ ਪਾਉਂਦੇ ਨੇ ਇਹ ਸੈਲਫ ਕ੍ਰੀਏਟਿਡ ਇੰਜਰੀਜ਼ ਹੁੰਦੀਆਂ ਠੀਕ मिनिस्टर ਨੇ ਪਿੱਛੇ ਸਾਲ ਖੰਡ ਪਹਿਲਾਂ ਇਹ ਕਿਹਾ ਸੀ ਕਿ ਅਸੀਂ 550 ਕੋਸਟਾ ਨਵੇਂ ਪਟਵਾਰੀਆਂ ਦੇ ਕਰਾਂਗੇ ਤੇ ਆ ਹੁਣ ਪਿੱਛੇ ਜੇ ਕਿਸੇ ਜਿਹੜਾ ਮਿਨਿਸਟਰ ਨਵਾਂ ਬਣਿਆ ਰਿਵੈਨਿਊ ਦਾ ਉਹਨੇ ਕਹਿੰਨੇ ਕਿ ਅਸੀਂ 1100 ਪਟਵਾਰੀਆਂ ਦੀ ਕੋਸਟਾ ਨਵੀਆਂ ਕਰਾਂਗੇ ਤੇ ਮਨੀਸ਼ ਸੋਢੀਆ ਦਿੱਲੀੋਂ ਆਣ ਕੇ ਇੱਕ ਰਿਜੈਕਟਿਡ ਲੀਡਰ ਜਿਹੜਾ ਪੰਜਾਬ ਦਾ ਕੋ ਸਰਕਾਰ ਨੇ ਗਾਓ ਕਹਿੰਦਾ ਅਸੀਂ ਪਟਵਾਰ ਮਹਿਕਮਾ ਹੀ ਬੰਦ ਕਰ ਰਹੇ ਹਾਂ ਇਹ ਨਹੀਂ ਚੁਣੌਤੀ ਆ ਭਗਵਾਨ ਕਮਾਨ ਦੀ ਸਰਕਾਰ ਨੂੰ ਕਹਿੰਦੇ ਨਾ ਰੋਜ਼ ਕਿ ਅਸੀਂ ਕੀ 40000 ਟੀਚਰ ਭਰਤੀ ਕਰਤਾ 50000 ਟੀਚਰ ਭਰਤੀ ਕਰਤਾ ਹਾਲਾਂਕਿ ਆ ਪਿਛਲੇ ਦਿਨੀ ਮੈਂ ਆਪਣੇ ਟਵਿੱਟਰ ਤੇ ਸ਼ੇਅਰ ਕੀਤਾ ਕਿ ਲਗਭਗ 40 ਪ੍ਰਿੰਸੀਪਲ ਦੀਆਂ ਪੋਸਟਾਂ ਸਰਕਾਰੀ ਸਕੂਲਾਂ ਵਿੱਚ ਖਾਲੀ ਨੇ ਉਹ ਵੇਰਵੇ ਕਿੱਥੇ ਕੀਤੇ ਨੇ ਵਿਲੇਜ ਡਿਵੈਲਪਮੈਂਟ ਆਰਗੇਨਾਈਜ਼ਰ 2022 ਨੂੰ ਫਾਰਮ ਭਰਾਲੇ ਪੈਸੇ ਲੈ ਲੇ ਕਰੋੜਾ ਰੁਪਏ ਸਰਕਾਰ ਦੇ ਖਜ਼ਾਨੇ ਚ ਟਪਲ ਹੀ ਨਿਕਲਿਆ ਹਮਾਨ ਪਹਿਲਾਂ ਕਹਿੰਦਾ ਹੁੰਦਾ ਸੀਗਾ ਕਿ ਅਸੀਂ ਜਿਹੜੇ ਬੀਐਸਸੀ ਐਗਰੀਕਲਚਰ ਐਮਐਸਸੀ ਐਗਰੀਕਲਚਰ ਹਰ ਪਿੰਡ ਵਿੱਚ ਇੱਕ ਮੁੰਡੇ ਨੂੰ ਜੌਬ ਦਿਆਂਗੇ 13 ਹਜ਼ਾਰ ਤਾਂ ਪਿੰਡ ਐ ਸਾਡਾ ਉੱਥੇ ਮਿਲਦੀ ਜਾਂਦੀ ਸੀ ਸੋਕਨਾ ਆਉ ਲੱਗਿਆ ਬੰਦਾ ਟੈਨਸ਼ਨ ਕੇਂਦਰ ਨੇ ਜਿਵੇਂ ਬਲਾਅ ਬੇਅਤਬੀਆਂ ਦੇ ਉੱਤੇ ਸਿਕੂਨ ਬਣਾਉਣਾ ਸਾਢੇ 3 ਸਾਲ ਬਾਅਦ ਚੱਲਿਆ ਆ ਤਾਂ ਹੋਰ ਵਗੋ ਕਾਨੂੰਨ ਬਣਾਉਣਾ ਜਦੋਂ ਖੋਮਰ ਬੇਜੇ ਪ੍ਰਤਾਪ ਸਿੰਘ ਐਮ ਐਲ اے ਜਿਹੜਾ ਹੈ ਕਿ ਮੇਨ ਆਰਕੀਟੈਕਟ ਸੀਗਾ ਇਸ ਕੇਸ ਦਾ ਇਹਨੇ ਜਿੰਨੇ ਸਾਰੀ ਇਨਵੈਸਟੀਗੇਸ਼ਨ ਕੀਤੀ ਉਹਨੂੰ ਪਾਰਟੀ ਜੁਆਇਨ ਕੀਤੀ ਉਹਨੂੰ ਕੱਢ ਕੇ ਬਾਹਰ ਮਾਰਿਆ ਸਾਰੇ ਸਾਡੇ ਬੱਚੇ ਨੇ ਹੋਣ ਹਾਰ ਪੰਜਾਬ ਦੇ ਜਿਹੜੇ ਸਰਕਾਰੀ ਨੌਕਰੀਆਂ ਲਈ ਸਟਰਗਲ ਕਰਦੇ ਨੇ ਇਹ ਸਾਰੇ ਅਫੈਕਟਿਡ ਨੇ ਜਿਹੜਾ ਸੀਨੀਅਰ ਸਹਾਇਕ ਕਮ ਇਨਸਪੈਕਟਰ ਦਾ ਜਿਹੜਾ ਪੰਜਾਬ ਸਬੋਡੀਨੇਟ ਬੋਰਡ ਹੁੰਦਾ ਪੀਐਸਐਸਐਸ ਬੋਰਡ ਸਰਵਿਸਸ ਬੋਰਡ ਉਹਨੇ ਇਹ ਜਿਹੜੀਆਂ ਰਿਕਰੂਟਮੈਂਟ ਸੀ ਭਰਤੀ ਸੀ ਉਸਨੇ ਕਰਦੀ ਸੀ ਤੁਹਾਨੂੰ ਯਾਦ ਹੋਵੇਗਾ ਸਾਰਾ ਕਿ ਸ਼ਾਇਦ 2022 ਦੀ ਗੱਲ ਹੋਇਆ ਨੈਪ ਤਸੀਲਦਾ ਦੇ ਪੇਪਰ ਕੀਤੇ ਗਏ ਸੀ ਇਸੇ ਸਰਕਾਰ ਵੱਲੋਂ ਇਸੇ ਐਸਐਸ ਬੋਰਡ ਵੱਲੋਂ ਜਾਂ ਸ਼ਾਇਦ ਪੀਪੀਐਸਸੀ ਵੱਲੋਂ ਉਹਦੇ ਚ ਵੀ ਬਹੁਤ ਵੱਡਾ ਕਪਲਾਇਆ ਸੀਗਾ ਕਿ ਜਿਹੜੇ ਨੈਪ ਤਸੀਲਦਾ ਟਾਪਰ ਸੀਗੇ ਸ਼ਾਇਦ ਜਿੰਨੇ ਵੀ ਕਿੰਤੀ ਸੀ 35 40 ਜਾਂ 40 45 ਦੀ ਉਹ ਸਾਰੇ ਪਟਵਾਰੀਆਂ ਦੇ ਪੇਪਰਾਂ ਵਿੱਚ ਖੇਲ ਹੋ ਗਈ ਸੀ। ਔਰ ਉਹ ਸਾਰੇ ਜਿਹੜੇ ਨੈੱਟ ਕਸੀਦਾਰ ਸੀਗੇ ਉਹ ਪਾਏਗੇ ਕਿ ਇੱਕ ਪਾਰਟਿਕੂਲਰ ਰੀਜਨ ਜਿਵੇਂ ਕਿ ਇਸ ਐਸ ਐਸ ਏ ਦੇ ਪੇਪਰ ਵਿੱਚ ਵੀ ਢੱਗਰ ਪੱਟੀ ਇੱਥੇ ਜਿਹੜੇ ਸੰਗਰੂਰ ਮਾਨਸਾ ਤੇ ਲੇਹਰੇ ਦੇ ਨੇੜੇ ਤੇਰੇ ਦੇ ਸਾਰੇ ਕੈਂਡੀਡੇਟ ਉੱਥੋਂ ਦੇ ਸੀਗੇ। ਗਵਰਨਮੈਂਟ ਨੂੰ ਪਬਲਿਕ ਪ੍ਰੈਸ਼ਰ ਤੇ ਅੱਗੇ ਗੋਡੇ ਟੇਕ ਕੇ ਉਹ ਸਾਰੀ ਭਰਤੀ ਨੂੰ ਦੁਬਾਰਾ ਉਹਨੂੰ ਰੱਦ ਕੀਤਾ ਗਿਆ ਤੇ ਨਵੇਂ ਸਿਰੇ ਤੋਂ ਭਰਤੀ ਜਿਹੜੀ ਸੀ ਉਹ ਕੀਤੀ ਗਈ ਬਲਕਿ ਭਗਵਾਨ ਕੁਮਾਰ ਨੇ ਸੈਟ ਅਗੋਰ تھیਟਰ ਦੇ ਵਿੱਚ ਇਸ ਗੱਲ ਦਾ ਆਪ ਇਸ ਨੂੰ ਕਬੂਲਿਆ ਵੀ ਕਿ ਨਹਿਰ ਤਸਿਲਦਾਰਾਂ ਦੇ ਪੇਪਰਾਂ ਦੇ ਵਿੱਚ ਬਹੁਤ ਘਪਲਾ ਹੋਇਆ ਲੀਕ ਹੋਏ ਪੈਸੇ ਦਾ ਆਦਾਨ ਪ੍ਰਦਾਨ ਇਸੇ ਤਰ੍ਹਾਂ ਨਾਲ ਇਹ ਜਿਹੜੇ ਐ ਐਸ ਐ ਦੇ ਪੇਪਰ ਹੋਏ ਇਹ 28 ਜਨਵਰੀ 2024 ਦਾ ਪੇਪਰ ਹੋਇਆ ਸੀਗਾ ਔਰ ਫਿਰ ਇਹਨੂੰ ਕਾਫੀ ਦੇਰ ਤੱਕ ਇਹਦੇ ਰਿਜ਼ਲਟਸ ਵਿਦ ਹੋਲਡ ਕੀਤੇ ਗਏ ਸ਼ਾਇਦ ਪਤਾ ਲੱਗ ਗਿਆ ਹੋਵੇ ਕਿ ਵਿਜੀਲੈਂਸ ਨੇ ਵੀ ਇਨਕੁਆਇਰੀ ਕੀਤੀ ਹੈ ਸ਼ਾਇਦ ਬੀਓਆਈ ਜਿਹੜੀ ਉਸਨੇ ਵੀ ਇਨਕੁਆਇਰੀ ਕੀਤੀ ਹੈ ਇੱਕ ਫਰਜ਼ੀ ਜੀ ਇਨਕੁਆਇਰੀ ਕੋਈ ਰਿਟਾਇਰਡ ਬਿਊਰੋਕਰੇਟ ਜਾਂ ਕਿਸੇ ਰਿਟਾਇਰਡ ਜੱਜ ਨੂੰ ਲਾ ਕੇ ਸਿਰਫ ਜਿਹਨੂੰ ਕਹਿੰਦੇ ਵਾਈਟਵਾਸ਼ ਕਰਨ ਵਾਸਤੇ ਉਹਦਾ ਜਿਹੜਾ ਸੀਗਾ ਲੋਕ ਦਿਖਾਵਾ ਕੀਤਾ ਤੇ ਹੁਣ ਇਹਨਾਂ ਨੇ ਜਿਹੜੇ ਰਿਜ਼ਲਟਸ ਸੀਗੇ ਆ ਹੁਣੇ ਰੀਸੈਂਟਲੀ ਜਿਹੜੀ ਤੀਨ ਛਾਇਕਤੇ ਆ ਪਿਛਲੇ ਹਫਤੇ ਨਤੀਜੇ ਕੱਢੇ ਨੇ ਐ ਨਵੇਂ ਤਸਿਲਦਾਰਾਂ ਦੀ ਭਰਤੀ ਦੇ ਤਰਜ ਤੇ ਜਿਹੜੇ ਟਾਪਰ ਚ 44 ਕੈਡੀਡੇਟ ਨੇ 44 ਕੈਡੀਡੇਟਸ ਹੂ ਹੈਵ ਟਾਪਡ ਦ ਲਿਸਟ ਆਫ ਦਸ ਐਸਐਸਏ ਐਗਜ਼ਾਮ ਕਮ ਇਨਸਪੈਕਟਰ ਐਗਜ਼ਾਮ ਉਹਨਾਂ ਤੇ ਬਿਲਕੁਲ ਉਹੀ ਨਵੇਂ ਤਸਿਲਦਾਰਾਂ ਵਾਲੇ ਇਲਜ਼ਾਮ ਲੱਗ ਰਹੇ ਨੇ ਮਿਸਾਲ ਦੇ ਤੌਰ ਤੇ ਜਿਹੜੇ ਉਹਨਾਂ ਨੇ ਜਿਹੜੇ ਜਵਾਬ ਦਿੱਤੇ ਇਸ ਪੇਪਰ ਵਿੱਚ ਚਾਹੇ ਸਹੀ ਤੇ ਚਾਹੇ ਗਲਤ ਜਿਹੜੇ ਅਨਸਰ ਕੀਜ਼ ਹੁੰਦੇ ਨੇ A B C D ਚਤਾਲੀਆਂ ਦੇ ਬਿਲਕੁਲ ਇਨਬਿਨੀ ਨੇ ਜੇ ਇੱਕ ਨੇ ਇਨਕਰੈਕਟ ਕੀਤਾ ਤੇ ਸਾਰਿਆਂ ਨੇ ਇਨਕਰੈਕਟ ਕੀਤੇ ਜੇ ਇੱਕ ਨੇ ਉਸ ਨੂੰ ਸਿਲੈਕਟ ਕੀਤਾ ਕਰੈਕਟ ਆਨਸਰ ਹੈ ਜਿਹੜੀ ਵੀ ਕੀ ਸਿਲੈਕਟ ਕੀਤੀ ਤੇ ਸਾਰਿਆਂ ਨੇ ਉਸ ਸਿਲੈਕਟ ਕੀਤੇ ਇਹਦੇ ਚ ਇੱਕ ਗੱਲ ਹੋਰ ਵੀ ਪਾਈ ਗਈ ਇਸ ਭਰਤੀ ਚ ਕਿ ਬਹੁਤ ਸਾਰੇ ਜਿਹੜੇ ਹਨ ਉਹ ਆਪਸ ਵਿੱਚ ਰਿਲੇਟਿਡ ਕੈਡੀਡੇਟ ਸਿਲੈਕਟ ਹੋਏ ਨੇ ਜਿਵੇਂ ਕਿ ਇੱਕ ਘਰ ਵਾਲਾ ਤੇ ਇੱਕ ਘਰ ਵਾਲੀ ਇੱਕ ਸ਼ਾਇਦ ਫਰਸਟ ਕਜ਼ਨ ਚਾਚੇ ਦੇ ਪੁੱਤਪਰਾ ਇੱਕ ਸ਼ਾਇਦ ਪ੍ਰੋਬੇਬਲੀ ਸਾੜਾ ਤੇ ਪਨੋਇਆ ਇਹ ਸਾਰੀਆਂ ਗੱਲਾਂ ਕੋਇਨਸੀਡੈਂਸ ਨਾ ਨਹੀਂ ਹੋ ਸਕਦੀਆਂ ਇਹ ਸਾਰੇ ਜਿਹੜੀਆਂ ਓਐਮਆਰ ਸ਼ੀਟਸ ਜਿਗੀਆਂ ਅਗਰ ਇਸ ਨੂੰ ਸਾਰੀਆਂ ਨੂੰ ਅਚੀ ਤਰੀਕੇ ਨਾਲ ਕੋਈ ਪ੍ਰੋਪਰ ਨਿਰਪੱਖ ਜਾਂਚ ਹੋਵੇਗੀ ਤਾਂ ਪਹਿਲਾਂ ਇੱਥੇ ਬੜੇ ਜਾਣਗੇ ਦੂਸਰਾ ਹੈਗਾ ਕਿ ਇਹਦੀ ਜੀਓਗ੍ਰਾਫੀਕਲ ਕੰਸੈਂਟਰੇਸ਼ਨ ਆਫ ਟਾਪਰਸ ਜਿਦਾ ਮੈਂ ਪਹਿਲਾਂ ਕਿਹਾ ਇਹ 44 ਚੋਂ 35 ਜਿਹੜੇ ਨੇ ਜਿਹੜਾ ਘੱਗਰ ਪੱਟੀ ਵਿੱਚ ਜ਼ਿਕਰ ਕੀਤਾ ਸੰਗਰੂਰ ਮਾਨਸਾ ਫਤਿਹਾਬਾਦ ਮੂਨਤ ਤੇ ਪਾਟੜਾ ਇੱਥੇ ਕਿ ਜਿਹੜੇ ਹੈ ਇਹਦਾ ਮਤਲਬ ਇਹ ਹੁੰਦਾ ਕਿ ਇਹ ਸਾਰਾ ਜਿਹੜਾ ਪੈਸਾ ਇਹ ਜਿਹੜਾ ਪੇਪਰ ਹੈ ਪਹਿਲਾਂ ਇਹਨਾਂ ਜੇਤੂ ਉਮੀਦਵਾਰਾਂ ਨੂੰ ਪੜਾਇਆ ਗਿਆ ਦਿੱਤਾ ਗਿਆ ਉਹਨਾਂ ਨੂੰ ਰਿੱਟੇ ਲਵਾਏਗੇ ਉਹਨਾਂ ਤੋਂ ਆਫਕੋਰਸ ਪੈਸੇ ਲੈ ਕੇ ਹੋਣਗੇ ਤਾਂ ਤਾਂ ਫ੍ਰੀ ਕੋ ਦਿੰਦਾ ਨਹੀਂ ਗਿਆ ਤੁਹਾਨੂੰ ਪਤਾ ਕਿ ਕਿਸੇ ਵੀ ਸਰਕਾਰੀ ਨੌਕਰੀ ਲੈਣ ਵਾਸਤੇ ਲੋਕੀ ਲੱਖਾਂ ਰੁਪਏ ਚੱਕੀ ਫਿਰਦੇ ਨੇ ਮੇਰੇ ਕੋਲ ਕਈ ਵਾਰੀ ਵਿਚਾਰੇ ਪਹੁੰਚ ਕਰਦੇ ਨੇ ਪਿੰਡਾਂ ਦੇ ਲੋਕੀ ਔਰ ਪਤਾ ਨਹੀਂ ਕਿੰਨੇ ਲੋਕ ਪੈਸੇ ਦੇ ਬੈਠੇ ਹੋਣੇ ਕੌਸਟੇਬਲ ਦੀ ਭਰਤੀ ਵਾਸਤੇ ਰੁਪਇਆ 5-5 7-7 10-10 ਲ ਉਧੇਰਾ ਸਮਝਾਈਦਾ ਕਿ ਇਹਦੇ ਕੋਲ ਪੈਸੇ ਨਾ ਦਿਓ ਪਹਿਲਾਂ ਤੁਹਾਡਾ ਫਿਜ਼ੀਕਲ ਹੋਊਗਾ ਤੁਹਾਡੇ ਰਿਟਨ ਐਗਜ਼ਾਮੀਨੇਸ਼ਨ ਕਾਫੀ ਡਿਸਕਰੇਜ ਕੀਤਾ ਪਰ ਲੋਕੀ ਚੱਕੀ ਫਿਰਦੇ ਨੇ ਬਿਕੋਜ਼ देयर ਇਸ ਕੰਪਲੀਟ ਡਰਥ ਆਫ ਗਵਰਨਮੈਂਟ এমਪਲੋਇਮੈਂਟ ਔਰ ਐਸੇ ਕਰਕੇ ਜਦੋਂ ਸਰਕਾਰੀ ਨੌਕ ਜੋਬਸ ਨਹੀਂ ਮਿਲਦੀਆਂ ਬੱਚੇ ਵਿਚਾਰੇ ਮਾਇੂਸ ਹੋ ਕੇ ਜਾਂਦਾ ਵਿਦੇਸ਼ਾਂ ਨੂੰ ਭੱਜ ਜਾਂਦੇ ਨੇ ਜਾਂ ਦੇ ਫਾਲ ਇੰਟੂ ਦਿਸ ਡਰਗ ਟਰੈਪ ਇਹ ਸਾਰੀ ਗੱਲਾਂ ਪਾਣ ਪਤਾ ਦੂਸਰਾ ਤੀਸਰਾ ਜਿਹੜਾ ਹੈ ਉਹਨਾਂ ਦੀ ਜਿਹੜੀ ਸਸਪੀਸ਼ੀਅਸ ਜਿਹੜੀ ਪਰਫਾਰਮੈਂਸ ਡਿਸਪੈਰਿਟੀ ਹੈ ਉਹਦੇ ਵਿੱਚ ਮਤਲਬ ਕਿ ਕਿਵੇਂ 44 ਜਿਹੜੇ ਹੈਗੇ ਨੇ ਉਹ ਹੁਣ ਆ ਕੇ ਟਾਪਰ ਹੋ ਗਏ ਜਿਹੜੇ ਜਿਹੜੇ ਪਹਿਲਾਂ ਇਹਨਾਂ ਨੇ ਇਮਤਿਹਾਨ ਦਿੱਤੇ ਸਾਰਿਆਂ ਨੇ ਪੰਜਾਬੀ ਦੇ ਪੇਪਰਾਂ ਵਿੱਚ ਫੇਲ ਹੁੰਦੇ ਰਹੇ ਨੇ ਕੋਈ ਕੱਢੂਗਾ ਤਾਂ ਦੇਖੂਗਾ ਤਾਂ ਪਤਾ ਲੱਗ ਜੂ ਜਾਂ ਜਿਹੜੇ ਹੋਰ ਕੰਪੀਟੀਟਿਵ ਐਗਜ਼ਾਮ ਹੋਏ ਨੇ ਖਾਸ ਤੌਰ ਦੇ ਉੱਤੇ ਜਿਹੜੇ ਮਗਲੇ ਜਿਹੜੇ ਘੱਟ ਚੈਲੈਂਜਿੰਗ ਹੋਣਗੇ ਉਹਨਾਂ ਵਿੱਚ ਫੇਲ ਹੁੰਦੇ ਰਹੇ ਨੇ ਸਾਰੇ ਤੇ ਗਰੁੱਪ ਬੀ ਦੇ ਇਮਤਿਹਾਨ ਜਿਹੜਾ ਕਿ ਔਖਾ ਪੇਪਰ ਆ ਉਥੇ ਆ ਕੇ ਉਹ ਸਾਰੇ ਟੌਪ ਕਰ ਗਏ ਤੇ ਪਾਸ ਹੋ ਗਏ ਨੇ ਇਹ ਕਿਵੇਂ ਹੋ ਸਕਦਾ ਵਾ ਔਰ ਜਿਹੜੀ ਟ੍ਰਾਂਸਪੇਰੈਂਸੀ ਤੇ ਅਕਾਉਂਟੇਬਿਲਟੀ ਜਿਹੜੀ ਸਰਕਾਰ ਕਹਿੰਦੀ ਅਸੀਂ ਕਟੜ ਇਮਾਨਦਾਰਾਂ ਦੀ ਸਰਕਾਰ ਆ ਜੀ ਇਹ ਸਾਰਾ ਉਹਨਾਂ ਨੇ ਮੇਰੇ ਸਾਹਮਣੇ ਨਾਲ ਇਹ ਬੇਈਮਾਨੀ ਦਾ ਇੱਕ ਫਰੌਡ ਦਾ ਇੱਕ ਬੜਾ ਗਲੇਰਿੰਗ ਐਗਜ਼ਾਮਪਲ ਹੈ ਇਹ ਸਾਫ਼ ਦੱਸਦਾ ਕਿ ਪੰਜਾਬ ਦੇ ਵਿੱਚ ਕੋਈ ਵੀ ਭਰਤੀ ਨਾ ਸਿਰਫ ਐਸਐਸਏ ਕਮਨ ਇੰਸਪੈਕਟਰਸ ਦੀ ਬਲਕਿ ਨਾ ਸਿਰਫ ਨੈਪ ਤਸਿਲਦਾਰ ਦੀ ਜਿੰਨੀਆਂ ਭਰਤੀਆਂ ਕੀਤੀਆਂ ਜਾ ਰਹੀਆਂ ਨੇ ਇਹਨਾਂ ਵਿੱਚ ਸਾਰਾ ਕੋਟਾਲੇ ਬਾਜੀ ਜਿਵੇਂ ਕਿ ਕਦੀ ਬਿਹਾਰ ਚ ਸੁਣਦੇ ਸੀ ਕਿ ਪੀਪਲ ਲੀਕ ਹੋ ਰਿਹਾ ਵਾ ਜਾਂ ਹੋਰ ਨਹੀਂਆ ਬੈਕਵਰਡ ਸਟੇਟਸ ਯੂਪੀ ਵਗੈਰਾ ਸੁਣਦੇ ਸੀਗੇ ਉਸੇ ਹੀ ਟੈਕਨੋਲੋਜੀ ਦੇ ਨਾਲ ਉਸੇ ਹੀ ਤਰਜ਼ ਦੇ ਨਾਲ ਉਸੇ ਹੀ ਸੇਮ ਜਿਹੜਾ ਮੈਥਡੋਲੋਜੀ ਅਪਲਾਈ ਕਰਕੇ ਤੇ ਇਹਨਾਂ ਪੇਪਰਾਂ ਵਿੱਚ ਚਾਹੇਤਿਆਂ ਨੂੰ ਔਰ ਖਾ ਚਾਹੇਤਿਆਂ ਨਾਲੋਂ ਵੀ ਆਈ ਊਡ ਸੇ ਦਿਸ ਇਸ ਦਿਸ ਇੰਟਾਇਰ ਰਿਕਰੂਟਮੈਂਟ ਆਫ ਐਸਐਸਏ ਕਮ ਇੰਸਪੈਕਟਰਸ ਸਮੈਕਸ ਆਫ ਡੀਪ ਰੂਟਡ ਕਨਸਪੀਰੇਸੀ ਐਂਡ ਕਰਾਪਸ਼ਨ ਉਹਨੇ ਦੀ ਜਾਂਚ ਕੌਣ ਕਰੇਗਾ ਆਪਾਂ ਸਾਰੇ ਜਾਣਦੇ ਕਿ ਬਿਜਲੈਂਸ ਜਿਹੜੀ ਆ ਪੰਜਾਬ ਦੀ ਉਹ ਤਾਂ ਸਿਰਫ ਵਿਰੋਧੀਆਂ ਨੂੰ ਠੋਕਣ ਦੇ ਪਰਚੇ ਦਰਜ ਕਰਨ ਤੇ ਜਿਹੜੇ ਕੋਈ ਵਿਚਾਰੇ ਹਿਊਮਨ ਰਾਈਟ ਐਕਟੀਵਿਸਟ ਆ ਉਹਨਾਂ ਨੂੰ ਕਿੱਦਾਂ ਉਹਨਾਂ ਦੇ ਮੂੰਹ ਬੰਦ ਕਰਾਏ ਜਾਣ ਉਸਿਆ ਬਿਜਲੈਂਸ ਦਾ ਕੰਮ ਤਾਂ ਇਹ ਸੀਗਾ ਕਿ ਅਗਰ ਕੋਈ ਪੇਪਰ ਪਰਤੀ ਲੀਕੇਜ ਕੋ ਗਲਤ ਹੋ ਰਹੀ ਆ ਤੇ ਇਹਦੇ ਤੇ ਤੁਸੀਂ ਪ੍ਰੋਪਰ ਜਾਂਚ ਕਰਕੇ ਤੇ ਜਿਹੜੇ ਰਿਸਪਾਂਸਿਬਲ ਬੰਦੇ ਉਹਨਾਂ ਨੂੰ ਫੜ ਕੇ ਅੰਦਰ ਦਿਓ ਆ ਤੁਸੀਂ ਦੇਖ ਰਹੇ ਹੋ ਕਿ ਤਾਂ ਲੜਕੀਆਂ ਵਿਚਾਰੀਆਂ ਖੜੀਆਂ ਨੇ ਇਹਨਾਂ ਨੇ ਪਤਾ ਨਹੀਂ ਕਿੰਨੇ ਕਿੰਨੇ ਸਾਲ ਆਪਣੇ ਘਰਾਂ ਦੇ ਆਪਣੇ ਮਾਪਿਓ ਦਾ ਪੈਸਾ ਖਰਚ ਕੇ ਪਤਾ ਨਹੀਂ ਕਿੱਥੋਂ ਕਿੱਥੋਂ ਟਿਊਸ਼ਨਾਂ ਲੈ ਕੇ ਕਿੱਥੇ ਕਿੱਥੇ ਅਕੈਡਮੀਆ ਜੁਆਇਨ ਕਰਕੇ ਇਹ ਵਿਚਾਰੇ ਮਸੇ ਤਿਆਰ ਕਰਦੇ ਨੇ ਤੇ ਜਦੋਂ ਪੇਪਰ ਆਉਂਦਾ ਵਾ ਤੇ ਠੱਗ ਠੋਰ ਬੇਈਮਾਨ ਲੋਕ ਜਿਹੜੇ ਨੇ ਉਹ ਪੈਸੇ ਦੇ ਕੇ ਤੇ ਗਾ ਲੰਗ ਜਾਣੇ ਨੇ ਜਿਹੜਾ ਦੀ ਕੋਈ ਮੈਰਿਟ ਨਹੀਂ ਸੋ ਇਹ ਸਾਰੇ ਮਸਲੇ ਨੂੰ ਰੱਖ ਕੇ ਅਸੀਂ ਇਹਦਾ ਧਿਆਨ ਮੈਂ ਅੱਜ ਗਵਰਨਰ ਪੰਜਾਬ ਕਿਉਂਕਿ ਹੋਰ ਤਾਂ ਕੋਈ ਅਥਾਰਟੀ ਸਾਡੇ ਕੋਲ ਬਚੀ ਨਹੀਂ ਗਈ ਰਾਜਪਾਲ ਪੰਜਾਬ ਨੂੰ ਇਸ ਪੱਤਰ ਨੂੰ ਫਾਰਵਰਡ ਕੀਤਾ ਵਾ ਔਰ ਉਹਨਾਂ ਤੋਂ ਮੰਗ ਕੀਤੀ ਕਿ ਇਹਦੀ ਸੀਬੀਆਈ ਜਾਂਚ ਕਰਾਵੇ ਯਾਹ ਫੇ ਕੋਈ ਤੁਸੀਂ ਜੁਡੀਸ਼ੀਅਲ ਇਨਕੁਆਇਰੀ ਕਰਾ ਦਿਓ ਕਿਉਂਕਿ ਪੰਜਾਬ ਦੇ ਵਿੱਚ ਕਿਸੇ ਵੀ ਏਜੰਸੀ ਤੋਂ ਜਾਂਚ ਕਰਾਉਣੀ ਸਮਝ ਲਓ ਕਿ ਅੱਖਾਂ ਦੇ ਵਿੱਚ ਘੱਟਾ ਪਾਉਣ ਦੇ ਬਰਾਬਰ ਆ ਮੈਂ ਰਾਜਪਾਲ ਸਾਹਿਬ ਨੂੰ ਅੱਜ ਪੱਤਰ ਲਿਖ ਕੇ ਇਹ ਸਾਰਾ ਜਿਹੜਾ ਤੁਹਾਡੇ ਕੋਲ ਆਉਣ ਤੋਂ ਪਹਿਲਾਂ ਇਸ ਦੀ ਪੂਰੀ ਸੀਬੀਆਈ ਨੇ ਪੁਕਤਾ ਟਾਈਮ ਬౌੰਡ ਜਾਂਚ ਮੰਗ ਕੀਤੀ ਔਰ ਜੇ ਨਾਲ ਲੋਕਾਂ ਨੇ ਗੁਨਾਹ ਕੀਤਾ ਚਾਹੇ ਉਹ ਐਸਐਸਬੋਰਡ ਦੇ ਅਧਿਕਾਰੀ ਨੇ ਚਾਹੇ ਉਹ ਦਲਾਲ ਨੇ ਵਿੱਚ ਪੀਪਲ ਪੀਪਲ ਦੀ ਕਰਨ ਵਾਲੇ ਉਹਨਾਂ ਸਾਰਿਆਂ ਦੇ ਖਿਲਾਫ ਬਣਦੀ ਪੁਕਤਾ ਕਾਰਵਾਈ ਹੋਵੇ ਔਰ ਇਸ ਪੇਪਰ ਨੂੰ ਰੱਦ ਕੀਤਾ ਜਾਵੇ ਇਸ ਪੇਪਰ ਨੂੰ ਸਕ੍ਰੈਪ ਕਰਕੇ ਨਵੇਂ ਸਿਰੇ ਤੋਂ ਟਰਾਂਸਪੇਰੈਂਟ ਤਰੀਕੇ ਦੇ ਨਾਲ ਐਸ ਐਸ ਏ ਕਮ ਇਨਸਪੈਕਟਰਸ ਦੀ ਜਿਹੜੀ ਭਰਤੀ ਆ ਉਹ ਨਵੇਂ ਸਿਰੇ ਤੋਂ ਕਰਾਈ ਜਾਵੇ ਇਸ ਤੋਂ ਪਹਿਲਾਂ ਕਿ ਮੈਂ ਤੁਹਾਡੇ ਨਾਲ ਕੋਈ ਗੱਲ ਹੋਰ ਕਰਾਂ ਮੈਂ ਬੇਨਤੀ ਕਰੂੰਗਾ ਔਰ ਇਹਦੇ ਵਿੱਚ ਮੈਂ ਕਹਿਣਾ ਚਾਹੁੰਦਾ ਇੱਕ ਭਰਤੀਆਂ ਦੇ ਵਿੱਚ ਕਿ ਸਪੋਰਟਸ ਕੋਟੇ ਦੇ ਵੀ ਵਿਚਾਰੇ ਲੋਕ ੱੱਕੇ ਖਾ ਰਹੇ ਨੇ ਕੱਲ ਤੁਸੀਂ ਦੇਖਿਆ ਥਾਣੇ ਦੇ ਵਿੱਚ ਲਾਸ਼ ਪਾਈ ਗਈ ਇੱਕ ਸਪੋਰਟਸਮੈਨ ਕਬੱਡੀ ਦਾ ਪਲੇਅਰ ਨੂੰ ਕੱਦ ਲਈ ਚਾਚੂ ਦੇ ਵਾਸਤੇ ਥਾਣੇ 'ਚ ਰੱਖਿਆ ਸੀ ਉਹ ਪਤਾ ਹੀ ਨਹੀਂ ਕਿ ਵਿਚਾਰਾ ਮਾਰਿਆ ਕਿੱਦਾਂ ਗਿਆ ਔਰ ਸਪੋਰਟਸ ਕੋਟੇ ਦੀ ਪਿਛਲੇ 9 ਸਾਲ ਤੋਂ ਭਰਤੀ ਨਹੀਂ ਹੋ ਰਹੀ ਕਿਤੇ ਪੰਜਾਬ ਦੇ ਵਿੱਚ ਜਿਹੜੇ ਕਹਿੰਦੇ ਕੀ ਕਹਿੰਦੇ ਸੀ ਖੇਡਵੱਤਨ ਦਾ ਪਤਾ ਨਹੀਂ ਕਿਹੜੀਆਂ ਖੇਡਾਂ ਬਣਾਇਆ ਫਰਾਡ ਜੀਆਂ ਗੱਲਾਂ ਕਰ ਕਰਕੇ ਐਵੇਂ ਸੋਸ਼ਲ ਮੀਡੀਆ ਤੇ ਪ੍ਰਚਾਰ ਕਰਨ ਵਾਸਤੇ ਉਹਦੇ ਚ ਪਿਛਲੇ 9 ਸਾਲਾਂ ਵਿੱਚ ਸਪੋਰਟਸ ਕੋਟੇ ਵਿੱਚ ਕੋਈ ਭਰਤੀ ਨਹੀਂ ਹੋਈ ਜਿਹੜੇ ਐਮੀਨੈਂਟ ਸਪੋਰਟਸਮੈਨ ਨੇ ਨੈਸ਼ਨਲ ਇੰਟਰਨੈਸ਼ਨਲ ਦੇ ਆਰ ਰਨਿੰਗ ਫਰਮ ਪਿੱਲਰ ਟੂ ਪੋਸਟ ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਇਸ ਮੌਜੂਦਾ ਸਰਕਾਰ ਦੇ ਵਿੱਚ ਸਾਡੀ ਇਹ ਵੀ ਮੰਗ ਹੈ ਕਿ ਸਪੋਰਟਸਮੈਨ ਜਿਹੜੇ ਬਹੁਤ ਮਿਹਨਤ ਕਰਕੇ ਕਿਸੇ ਫੀਲਡ ਵਿੱਚ ਐਕਸੈਲ ਕਰਦੇ ਨੇ ਨਾਮ ਬਣਾਉਂਦੇ ਨੇ ਦੇਸ਼ ਦਾ ਤੇ ਪੰਜਾਬ ਦਾ ਚਾਹੇ ਉਹ ਨੈਸ਼ਨਲ ਖੇਡਾਂ ਨੇ ਤੇ ਚਾਹੇ ਇੰਟਰਨੈਸ਼ਨਲ ਖੇਡਾਂ ਨੇ ਉਹਨਾਂ ਨੂੰ ਬਣਦਾ ਯੋਗ ਸਥਾਨ ਸਪੋਰਟਸ ਪਾਲਿਸੀ ਦੇ ਅਨਸਾਰ ਪਹਿਲੀ ਕਰਦਾ ਸਪੋਰਟਸ ਪਾਲਿਸੀ ਕੋਈ ਨਹੀਂ ਜੀ ਇਹ ਸਾਰੀਆਂ ਗੱਲਾਂ ਮੈਂ ਸਮਝਦਾ ਕਿ ਭਗਵਾਨ ਕਮਾਨ ਤੇ ਜਿਹੜੇ ਕਹਿੰਦੇ ਅਸੀਂ ਕੱਟੜ ਇਮਾਨਦਾਰ ਹਾਂ ਕਾਦੇ ਇਮਾਨਦਾਰ ਆ ਜਾਂ ਇੰਨਾ ਹਜੂਮ ਤੁਸੀਂ ਦੇਖ ਸਕਦੇ ਹੋ ਸਿਰਫ ਇੱਕ ਪੇਪਰ ਦੇ ਨਾਲ ਅਫੈਕਟਡ ਇਹ ਤਾਂ ਵਿਚਾਰੇ ਉਹਨੇ ਜਿਹੜੇ ਇੱਥੇ ਪਹੁੰਚ ਕੇ ਨੇ ਚੰਡੀਗੜ੍ਹ ਪਤਾ ਨਹੀਂ ਕਿੰਨੇ ਹੋਰ ਸੈਂਕੜੇ ਹਜ਼ਾਰਾ ਘਰਾਂ 'ਚ ਬੈਠੇ ਰੋਰੇ ਹੋਣਗੇ ਡਿਪਰੈਸ਼ਨ ਦਾ ਸ਼ਿਕਾਰ ਹੋਏ ਹੋਣੇ ਆ ਜਿਹੜੇ ਵਿਚਾਰੇ ਹਤਾਸ਼ ਤੇ ਮਯੂਸ ਨੇ ਸੋ ਇਸ ਲਈ सीबीआई ਦੀ ਜਾਂਚ ਔਰ ਜਿਨ੍ਹਾਂ ਲੋਕਾਂ ਨੇ ਕੀਤਾ ਉਹਦੇ ਖਿਲਾਫ ਪੂਤਾ ਐਕਸ਼ਨ ਔਰ ਇਸ ਪੇਪਰ ਨੂੰ ਰੱਦ ਕਰਕੇ ਤੁਰੰਤ ਨਵੇਂ ਸਿਰੇ ਤੋਂ ਇਹ ਪੇਪਰ ਕਰਾ ਜਾਵੇ ਇਸ ਮੇਰੇ ਨਾਲ ਅੰਤਰਦੀਪ ਸਿੰਘ ਨੇ ਜਿਹੜੇ ਇਸ ਚਾਲ ਨੂੰ ਹੋਰ ਅੱਛੇ ਤਰੀਕੇ ਨਾਲ ਵੀ ਤੁਹਾਨੂੰ ਸਪਲੇਨ ਕਰਕੇ ਪੂਤਾ ਫਾਇਦਾ ਇਹਨਾਂ ਦੀ ਵੀ ਗੱਲ ਕੈਂਡੀਪੀਸ ਜ਼ਰੂਰ ਸੁਣਾਓ ਚਲੋ ਅੱਗੇ ਦਾ ਬੱਚੋ ਬਹੁਤ ਮਿਹਰਬਾਨੀ ਸਾਰੇ মিডিਆ ਦੀ ਤੇ ਸੁਪਾਲ ਸਿੰਘ ਘੇੜਾਪੁਰਾਂ ਦੀ ਉਹਨਾਂ ਦਾ ਬਹੁਤ ਧੰਨਵਾਦ ਜਿਹੜੇ ਆਪੇ ਜ਼ਿੰਮੇਵਾਰੀ ਨੂੰ ਲੈ ਕੇ ਆਏ ਨੇ ਮੈਂ ਬਹੁਤ ਪੂਰੀ ਕੋਸ਼ਿਸ਼ ਕਰੂੰਗਾ ਗੱਲ ਜਿਹੜੀ ਡਿਟੇਲ ਹੈ ਕਿ ਜਦੋਂ ਜਨਵਰੀ 2024 ਦੇ ਵਿੱਚ ਪੇਪਰ ਹੋਇਆ ਤਾਂ ਇਹ 2023 ਤੱਕ ਪੰਜਾਬ 'ਚ ਜਿਹੜੀਆਂ ਗਰੁੱਪ B ਦੀਆਂ ਭਰਤੀਆਂ ਸੀ ਗਰੁੱਪ C ਤੇ D ਦੀਆਂ ਭਰਤੀਆਂ ਪੀਟਰਪਲੱਸ B ਕੋਲ ਜਾਂਦੀਆਂ ਸਨ ਤੌਰ 'ਤੇ ਗਰੁੱਪ B ਦੀ ਭਰਤੀ ਪੀਪੀਐਸਸੀ ਕੋਲ ਜਾਂਦੀ ਸੀ 2023 'ਚ ਪਹਿਲੀ ਵਾਰ ਪ੍ਰਗਟਮਾਨ ਹੋਰਾਂ ਨੇ ਇਹ ਬਿਆਨ ਦਿੱਤਾ ਸੀ ਕਿ ਗਰੁੱਪ B ਵੀ ਹੁਣ ਪੀਟਰਪਲੱਸ B ਕੋਲ ਜਾਊਗਾ ਤਾਂ ਇਹ ਮਮ ਲੋ ਸ਼ਰਮ ਨੇ ਗੱਲ ਕਹਿ ਲਈ ਕਿ ਇਹ ਪਹਿਲੀ ਗਰੁੱਪ ਬੀ ਦੀ ਭਰਤੀ ਸੀ ਜਿਹੜੀ ਪੀਟ ਕੋਲਿਸ ਦੇ ਹਿੱਸੇ 'ਚ ਸੀ ਉਹਦਾ ਪੇਪਰ ਇਹਨਾਂ ਨੇ ਲਿਆ ਅਗਸਤ ਜਨਵਰੀ 2024 ਦੇ ਵਿੱਚ ਫਿਰ 7 ਤੋਂ 8 ਮਹੀਨੇ ਇਹਨਾਂ ਨੇ ਇਹੀ ਕਹਿ ਕੇ ਟਾਲਦੇ ਰਹੇ ਕਿ ਕਦੇ ਕੋਈ ਚੋਣ ਜਾਤਾਂ ਲੱਗੇ ਕਦੇ ਲੋਕ ਸਭਾ ਚੋਣਾਂ ਦੇ ਚੋਣ ਜਾਤਾਂ ਲੱਗੇ ਇਹਨਾਂ ਨੇ 7 ਤੋਂ 8 ਮਹੀਨੇ ਨਤੀਜੇ ਟਾਲੇ ਜਿਹੜੇ ਕਿ ਆਮ ਤੌਰ ਤੇ ਨਤੀਜੇ 1.2 ਮਹੀਨੇ ਚ ਆ ਜਾਂਦੇ ਨੇ 7-8 ਮਹੀਨੇ ਬਾਅਦ ਜਦੋਂ ਨਤੀਜੇ ਜਾਰੀ ਹੋਏ ਤਾਂ ਨਤੀਜੇ ਤੋਂ ਦੂਜੇ ਤੀਜੇ ਦਿਨ ਇਹ ਡਿਸਕ੍ਰਿਪੈਂਸੀਸ ਜਿਹੜੀਆਂ ਖੈਰਾਬ ਸਾਹਿਬ ਹੁਰਾ ਨੇ ਦੱਸਿਆ ਨੇ ਇਹ ਸਾਡੇ ਧਿਆਨ ਚ ਆ ਗਿਆ ਵਿਦਿਆਰਥੀਆਂ ਨੇ ਆਪ ਦੇ ਪੱਤਰ ਤੇ ਸਾਰੀ ਜਾਂਚ ਕਰਕੇ ਜਿੰਨੀ ਇਨਵੈਸਟੀਗੇਸ਼ਨ ਪੋਸੀਬਲ ਸੀ ਸਾਰਾ ਡਾਟਾ ਕੱਢਿਆ ਸਾਡੇ ਕੋਲ ਆਇਆ ਜੇ ਆਪਕਾ ਕੋਲ ਸਾਡੇ ਕੋਲ ਮਨਛੇਗੇ ਸੀ ਅਸੀਂ ਇਹਦੇ ਬਾਰੇ ਮੀਡੀ ਬੋਰਡ ਨੂੰ ਅਸੀਂ ਇਹਦੀ ਜਾਣਕਾਰੀ ਪਹਿਲੇ ਦਿਨੋਂ ਦੇਣੀ ਸ਼ੁਰੂ ਕਰਤੀ ਸੀ ਇਹ ਨਹੀਂ ਹੈਗਾ ਕਿ ਬੋਰਡ ਦੀ ਜਾਣਕਾਰੀ ਚ ਨਹੀਂ ਹੈਗਾ ਬੋਰਡ ਨੇ ਸਤੰਬਰ ਮਹੀਨੇ ਦੇ ਵਿੱਚ ਅਗਸਤ ਦੇ ਵਿੱਚ ਨਤੀਜੇ ਜਾਰੀ ਹੋਣ ਤੋਂ ਬਾਅਦ ਰੋਲਾ ਪੈਣਾ ਸ਼ੁਰੂ ਹੁੰਦਾ ਸਤੰਬਰ ਮਹੀਨੇ ਦੇ ਵਿੱਚ ਬੋਰਡ ਨੇ ਇਹ ਜਿਹੜੇ ਟਾਪਰ ਵਿੱਚ ਟਾ ਲਈ ਮਤਲਬ ਬੋਰਡ ਨੇ 50 ਕ ਬੱਚੇ 5 5 6 6 ਕਰਕੇ ਬੋਰਡ ਦੇ ਵਿੱਚ ਡੇਲੀ ਸੱਦਨੇ ਸ਼ੁਰੂ ਕੀਤੇ ਤੇ ਇਨਕੁਆਇਰੀ ਦੇ ਨਾਮ ਤੇ ਤੁਸੀਂ ਹੈਰਾਨ ਹੋਵੋਗੇ ਜਾਣ ਕੇ ਕਿ ਗਰੁੱਪ B ਦੀ ਭਰਤੀ ਵਧੀਆ ਲੈਵਲ ਦਾ ਪੇਪਰ ਬੋਰਡ ਨੇ ਇਨਕੁਆਇਰੀ ਦੇ ਨਾਮ ਤੇ ਉਹਨਾਂ ਤੋਂ ਪੁੱਛਿਆ ਕਿ ਪੰਜਾਬ ਆਪਣੇ ਭਾਰਤ ਯਾਦਕਰ ਤੋਂ ਹੋਇਆ ਸੀ ਭਾਰਤ ਦਾ ਪਹਿਲਾ ਪ੍ਰਧਾਨ ਮੰਤਰੀ ਕੌਣ ਸੀ ਪੰਜਾਬ ਦਾ ਪਹਿਲਾ ਮੁੱਖ ਮੰਤਰੀ ਕੌਣ ਸੀ ਪੰਜਾਬ ਦੀ ਰਾਜਧਾਨੀ ਕਿਹ ਹੈ ਇਹੋ ਜਿਹੇ ਸਵਾਲ ਪੁੱਛ ਕੇ ਕਹਿਤਾ ਕਿ ਅਸੀਂ ਇਨਕੁਆਇਰੀ ਕਰਾ ਲਈ ਇਹ ਸ਼ਰਮ ਵਾਲੀ ਗੱਲ ਗਰੁੱਪ B ਦੀ ਭਰਤੀ ਦੀ ਜਿਹਦੇ ਵਿੱਚ ਐਡਾ ਨਕਲ ਦਾ ਮਾਮਲਾ ਆਇਆਗਾ ਤੇ ਬਿਲਕੁਲ ਉਸੇ ਟਰੈਕ ਤੇ ਆਇਆ ਜਿਹੜਾ 200 ਪਹਿਲੇ ਮੈਡ ਦੇ ਕੇਸ ਦੇ ਵਿੱਚ ਅਸੀਂ ਟਰਾਈ ਕੀਤਾ ਸੀਗਾ ਪਰ ਇਸ ਇਨਕੁਆਰੀ ਦੇ ਵਿੱਚ ਤਾਂ ਸਾਨੂੰ ਪਤਾ ਕਿ ਕੁਝ ਨਹੀਂ ਹੈਗਾ ਇਹ ਜਾਣਕਾਰੀ ਤਾਂ ਆਈ ਕਿਉਂਕਿ 44 ਤੋਂ ਬਾਅਦ 45 46 47 ਜਿਹੜੇ ਰਹੇ ਨੇ ਕਿ ਜਨੂਅਰ ਵਿਦਿਆਰਥੀ ਰਹੇ ਸੀ ਉਹਨਾਂ ਨੂੰ ਵੀ ਸੱਦਿਆ ਸੀਗਾ ਅ ਉਸ ਤੋਂ ਬਾਅਦ ਨਵੰਬਰ ਦੇ ਵਿੱਚ 26 ਨਵੰਬਰ 2024 ਨੂੰ ਅਸੀਂ ਪਹਿਲੀ ਵਾਰ ਲਿਖਤੀ ਜਿਹੜਿਆ ਸਾਰੇ ਸਬੂਤ ਨੇ ਕਿ ਜਿਹੜੀ ਗੱਲਾਂ ਖੈਰਾ ਸਾਹਿਬ ਨੇ ਕਹੀਆਂ ਜਾਂ ਜਿਹੜੀਆਂ ਮੈਂ ਦੱਸ ਰਿਹਾ ਇਹ ਸਾਰੇ ਲਿਖਤੀ ਸਬੂਤ ਵਿਥ ਪ੍ਰੂਫ ਜਿਹੜਾ ਸਾਰਾ ਫੈਕਟ ਕੱਢਿਆ ਹੋਇਆ ਸੀਗਾ ਇਹ ਬੋਰਡ ਨੂੰ ਅਸੀਂ ਨੱਥੀ ਦੇ ਕੇ ਆਏ ਆਂ ਕਿ ਮਤਲਬ ਹੈਂਡਰਟ ਆਪਣੇ ਸਾਰਾ ਜਿਹੜਾ ਡਾਕੂਮੈਂਟਸ ਪ੍ਰਿੰਟ ਆਊਟ ਦੇ ਕੇ ਆਏ ਆਂਗੇ ਬੋਰਡ ਨੂੰ ਪੁੱ ਅੱਜ ਤੱਕ ਸਾਡੇ ਬੋਰਡ ਦੇ ਨਾਲ 4 ਮੀਟਿੰਗਾਂ ਹੋਈਆਂ ਨੇ ਹਰ ਮੀਟਿੰਗ ਦੇ ਵਿੱਚ ਬੋਰਡ ਦੇ ਰੁਕਾਰੇ ਸੈਕਟਰੀ ਬਦਲ ਗਿਆ ਪਰ ਪੁਰਾਣਾ ਸੈਕਟਰੀ ਵੀ ਨਵਾਂ ਸੈਕਟਰੀ ਵੀ ਇਹ ਕਹਿ ਰਿਹਾ ਸੀਗਾ ਇਨਕੁਆਰੀ ਚੱਲ ਰਹੀ ਹੈ ਕਦੇ ਉਹ ਮੈਨੂੰ ਇਹ ਨਹੀਂ ਕਰਕੇ ਸਾਡੇ ਟੈਨਚ ਨਹੀਂ ਹੈਗਾ ਤੁਸੀਂ ਸਾਡੇ ਟੈਨਚ ਕਹਿੰਦੇ ਉਹ ਕਹਿੰਦੇ ਸਾਨੂੰ ਪਤਾ ਇਨਕੁਆਰੀ ਚੱਲ ਰਹੀ ਹੈ 26 ਨਵੰਬਰ ਪਹਿਲੀ ਵਾਰ ਮਿਲੇ 13 ਫਰਵਰੀ ਦੂਜੀ ਵਾਰ ਮਿਲੇ 5 ਜੋ ਤੀਜੀ ਵਾਰ ਮਿਲੇ ਇਹ ਜਦੋਂ ਅਸੀਂ ਮੰਨ ਧਰਨੇ ਲਾਏ ਤੇ ਫਿਰ ਉੱਥੇ ਉਹਨਾਂ ਦੇ ਅਧਿਕਾਰੀਆਂ ਨਾਲ ਮੀਟਿੰਗ ਹੋਈ ਆ ਇਸ ਤੋਂ ਬਿਨਾਂ ਵਿਦਿਆਰਥੀ ਆਪ ਦੇ ਪੱਧਰ ਤੇ ਜਦੋਂ 4-4 5-5 ਜਣੇ ਜਾ ਰਹੇ ਨੇ ਤਾਂ 3 ਤੋਂ 4 ਵਾਰ ਹੋ ਗਏ ਨੇ ਕਿ ਪਿਛਲੇ 8 ਮਹੀਨਿਆਂ ਦੇ ਵਿੱਚ ਅਸੀਂ 7 ਤੋਂ 8 ਜਿਹੜੇ ਬੋਰਡ ਕੋਲ ਸਿਰਫ ਇਸ ਮੰਗ ਨੂੰ ਲੈ ਕੇ ਜਿਹੜੇ ਲਏ ਨੇਗੇ ਹਾਲਾਂਕਿ ਬੋਰਡ ਦੇ ਕੰਮ ਕਾਰ ਦੇ ਵਿੱਚ ਕਾਰਗਸਰੀ ਇੰਨੀ ਮਾੜੀ ਆ ਕਿ ਸਾਡੇ ਇਸ ਵੱਡੇ ਮਸਲੇ ਦੇ ਬਰਾਬਰ 8 ਤੋਂ 10 ਹੋਰ ਵੱਡੇ ਮਸਲੇ ਨੇ ਜਿਹੜੇ ਫਸੇ ਹੋਏ ਨੇ ਮੈਂ ਤੁਹਾਨੂੰ ਵੀ ਦੀ ਭਰਤੀ ਦੀ ਗੱਲ 2023 ਤੋਂ ਬਾਅਦ ਜਦੋਂ ਦੀ ਗਰੁੱਪ B ਦੀ ਭਰਤੀ پی 3PS ਨੂੰ ਮਿਲਣ ਲੱਗੀ ਹੈ ਤਾਂ ਇਹ ਪਹਿਲੀ ਭਰਤੀ ਜਿਹੜੀ ਲੀਗ ਤੱਕ ਚੜੀ ਹੈ ਤੇ ਦੂਜੀ ਭਰਤੀ ਉਹ ਵੀ ਸਿੰਗਲ ਸਾਈਟ ਦਾ ਪੇਪਰ ਸੀਗਾ ਉਹ 2 ਸਾਲ ਦਾ ਸਮਾਂ ਹੋ ਚੁਗਾ ਅੱਜ ਤੋਂ 1 ਮਹੀਨੇ ਬਾਅਦ ਉਸ ਪੇਪਰ ਦੀ 4 ਵਾਰ ਡੇਟ ਅਨਾਉਂਸ ਕੀਤੀ ਗਈ ਹੈ ਪਹਿਲਾਂ ਉਹਦੀ ਡੇਟ 24 ਨਵੰਬਰ ਜਾਰੀ ਕੀਤੀ ਗਈ ਪੇਪਰ ਪੋਸਟਪੋਨ ਕੀਤਾ 19 ਜਨਵਰੀ ਅਨਾਉਂਸ ਕੀਤੀ ਗਈ ਪੇਪਰ ਪੋਸਟਪੋਨ ਕੀਤਾ 15 ਕੇ 16 ਫਰਵਰੀ ਨੂੰ ਉਸ ਕੀਤੀ ਕਿ ਪੇਪਰ ਪੇਪਰ ਪਾਸ ਕੋਸ਼ਿਸ਼ ਨਹੀਂ ਕਰ ਰਹੇ ਨੇ ਤਾਂ ਗਰੁੱਪ B ਦੀਆਂ ਭਰਤੀਆਂ ਜਿਹੜੀਆਂ ਕਿ ਮਨ ਚੰਗੇ ਅਹੁਦੇ ਦੀਆਂ ਭਰਤੀਆਂ ਨਹੀਂਆਂ ਉਹਦੇ ਵਿੱਚ ਬੋਰਡ ਇਨੀ ਮਾੜੀ ਕਾਰਗੁਜ਼ਾਰੀ ਦਿਖਾ ਰਿਹਾ ਹੈਗਾ ਤਾਂ ਸਾਡੀ ਇੱਕ ਤਾਂ ਮੰਗ ਇਹ ਹੈ ਕਿ ਇਸ ਲੀਕ ਵਾਲੇ ਮਾਮਲੇ ਦਾ ਭੰਡਾ ਫੋੜਿਆ ਭੰਨਿਆ ਜਾਵੇ ਇਹਦੇ ਪਿੱਛੇ ਜਿਹੜਾ ਗਰੋਹ ਕੰਮ ਕਰਦਾ ਹੈਗਾ ਕਿਉਂਕਿ ਇਹ ਜਿੰਨੇ ਵਿਦਿਆਰਥੀ ਇੱਥੇ ਨੇ ਇਹ ਤਾਂ ਕੁਝ ਵੀ ਨਹੀਂ ਗਿਣਤੀ ਹੈਗੀ ਲੱਖਾਂ ਵਿਦਿਆਰਥੀ ਪੇਪਰ ਭਰਦੇ ਨੇ ਇਹਨਾਂ ਨੇ ਕਿਹੜੀ ਗੱਲੋਂ ਦੀ ਸੀ ਨਹੀਂ ਲਵਾਏ ਕਿਹੜੀ ਗੱਲੋਂ ਪੇਪਰ ਦੀ ਤਿਆਰੀ ਕਰਦੇ ਨੇ ਕਿਉਂਕਿ ਮੁੱਖ ਮੰਤਰੀ ਜਾਂ ਇਸ ਸਰਕਾਰ ਨੇ ਸਾਨੂੰ ਯਕੀਨ ਦ ਪਰ ਸਾਡੇ ਲਈ ਸਾਡੀ ਮਾੜੀ ਕਿਸਮਤ ਕਹਿ ਲਓ ਜੋ ਮਰਜ਼ੀ ਕਹਿ ਲਓ ਪੰਜਾਬ ਦੇ ਵਿੱਚ ਠੀਕ ਹੈ ਲੀਗ ਦੇ ਮਾਮਲੇ ਪਹਿਲਾਂ ਵੀ ਹੁੰਦੇ ਸੀ ਇਸ ਸਰਕਾਰ ਦੇ 3 ਸਾਲਾਂ ਦੇ ਦੂਜਾ ਲੀਗ ਦਾ ਮਾਮਲਾ ਆ ਗਿਆ ਜੀ ਤਾਂ ਮਤਲਬ ਦੋਨੇ ਗਰੁੱਪ B ਦੀਆਂ ਭਰਤੀਆਂ ਪਹਿਲਾਂ ਨਹਿ ਤਸੀਲ ਦਾ ਉਹ 2022 ਦੇ ਵਿੱਚ ਹੋਇਆ ਹੁਣ ਸੀਨੀਅਰ ਸਾਈਕੀਪਰ ਦੀ ਇਹ ਗਰੁੱਪ B ਦਾ ਪੇਪਰ ਇਹ 2023 ਆਪਣੇ 24 ਦੇ ਵਿੱਚ ਹੋਇਆ ਤਾਂ 2-3 ਸਾਲਾਂ ਦੇ ਵਿੱਚ ਸਾਡੇ ਗਰੁੱਪ B ਦੀਆਂ ਦੋ ਚੰਗੀਆਂ ਭਰਤੀਆਂ ਨੇ ਜਿਹੜੀਆਂ ਉਹ ਲੀਗ ਦੇ ਧੱਕੇ ਚੜੀਆਂ ਨੇ ਵਿਦਿਆਰਥੀਆਂ ਦੇ ਵਿੱਚ ਇਹ ਬੇਯਕੀਨੀ ਦਾ ਪੂਨ ਜਵਾਬ ਦੇਊਗਾ ਤਾਂ ਸਾਡੀ ਇਹ ਮੰਗ ਹੈ ਕਿ ਇੱਕ ਤਾਂ ਇਸ ਸਾਰੇ ਮਾਮਲੇ ਦੀ ਮਤਲਬ ਸੀਬੇ ਇਨਕੁਆਰੀ ਜਿਹੜੀ ਹੁਣ ਕਰਵਾਈ ਜਾਵੇ ਇੰਡੀਪੈਂਡੈਂਟ ਇਨਕੁਆਰੀ ਹੋਣੀ ਚਾਹੀਦੀ ਹੈ ਬੋਰਡ ਉਹਦੇ ਵਿੱਚ ਧਿਰ ਨਹੀਂ ਹੋਣੀ ਚਾਹੀਦੀ ਕਿਉਂਕਿ ਬੋਰਡ ਜਿਹੜਾ ਹੁਣ ਇਨਵੈਸਟੀਗੇਸ਼ਨ ਦੇ ਨਾਮ ਤੇ ਕਰ ਰਿਹਾ ਹੈਗਾ ਕਿ 19 ਜੂਨ ਨੂੰ ਵਿਦਿਆਰਥੀਆਂ ਨੂੰ 15 ਜੂਨ ਨੂੰ ਕਸ਼ਕ ਵਿਦਿਆਰਥੀਆਂ ਨੂੰ ਮੇਲ ਆਈ ਕਹਿੰਦੇ ਤੁਸੀਂ 19 ਜੂਨ ਆ ਕੇ ਇਸ ਮਸਲੇ ਤੇ ਆਪਦਾ ਪੱਖ ਰੱਖੋ 19 ਜੂਨ ਨੂੰ ਵਿਦਿਆਰਥੀ ਉੱਥੇ ਗਏ ਨੇ ਮਤਲਬ ਵਨ ਆਫ ði ਬਿਊਰੋਕਰੇਟਸ ਸਾਨੂੰ ਨਹੀਂ ਉਹਦੇ ਬਾਰੇ ਜਾਣਕਾਰੀ ਹੈਗੀ ਨਾ ਉਹਨਾਂ ਨੇ ਆ ਕੇ ਆਇਡੈਂਟੀਟੀ ਡਿਸਕਲੋਸ ਕੀਤੀ ਆ ਉਹਨਾਂ ਨੇ ਵਿਦਿਆਰਥੀਆਂ ਦਾ ਇਹੀ ਪੱਖ ਸਾਰਾ ਸੁਣਿਆ ਇਸ ਪੱਖ ਤੋਂ ਬਾਅ ਜੇ ਝੂਠੀ ਇਨਕੁਆਰੀ ਕਰ ਲੈਂਦੇ ਸਾਨੂੰ ਪੂਰਾ ਤਸੱਲੀ ਹੋ ਜਾਂਦੀ ਉਹਨਾਂ ਨੇ ਇਹ 19 ਜੂਨ ਨੂੰ ਪੱਤਰ ਦੇਣ ਤੋਂ ਬਾਅਦ ਇੱਕ ਵੀ ਚਤਾਲੀਆਂ ਦੇ ਵਿੱਚੋਂ ਵਿਦਿਆਰਥੀ ਨੂੰ ਸੱਦਾ ਨਹੀਂ ਦਿੱਤਾ ਵੀ ਅਸੀਂ ਇਨਕੁਆਰੀ ਦੇ ਨਾਂ ਤੇ ਕਿਸੇ ਇੱਕ ਵਿਦਿਆਰਥੀ ਨੂੰ ਬੁਲਾਇਆ ਕੋਈ ਜਾਣਬੇਨ ਕੀਤੀ ਹੈ ਕੋਈ ਇਹਦੇ ਪਿਛਲੇ ਗਰੋਹ ਨੂੰ ਦੇਖਿਆਗਾ ਕਿ ਕਿਹੜਾ ਗਰੋਹ ਕੰਮ ਕਰ ਰਿਹਾ ਹੈਗਾ ਜਾਂ ਫਿਰ ਅਸੀਂ ਟਰੈਕ ਕਰਨ ਦੀ ਕੋਸ਼ਿਸ਼ ਕੀਤੀ ਕਿ ਪਿਛਲੇ ਲੀਗ ਦੇ ਮਾਮਲੇ ਜਿੱਥੋਂ ਆਏ ਨੇ ਕੀ ਪਤਾ ਇਹ ਵੀ ਉਥੇ ਕੋਈ ਇਨਕੁਆਇਰੀ ਨਹੀਂ ਕੀਤੀ ਸਿੱਧਾ ਉਹਨਾਂ ਨੇ ਮਲੇ ਇੱਕ ਫਾਰਮੈਲਟੀ ਬੇਸ ਕੇ ਵਿਦਿਆਰਥੀਆਂ ਨੂੰ ਲੋਲੀਪੋਪ ਦਿੱਤਾ ਕਿ ਹਾਂਜੀ ਤੁਹਾਨੂੰ ਸੱਤ ਲਿਆ ਇਹਦੇ ਵਿੱਚ ਅਸੀਂ ਕੁਝ ਨਹੀਂ ਪਾਇਆ ਇਹ ਵੀ ਨਹੀਂ ਕਿਹਾ ਮੈਂ ਕਹਿ ਰਿਹਾ ਉਹਦੇ ਵੱਲੋਂ ਬੋਰਡ ਨੇ ਇਹ ਵੀ ਨਹੀਂ ਕਿਹਾ ਕਿ ਅਸੀਂ ਇਹਦੇ ਵਿੱਚ ਕੁਝ ਨਹੀਂ ਪਾਇਆ ਜਾਂ ਕੋਈ ਇਨਕੁਆਇਰੀ ਹੋਈ ਹੈ ਇਨਕੁਆਇਰੀ ਨੂੰ ਲੈ ਕੇ ਅੱਜ ਤੱਕ ਕੋਈ ਜਨਤਕ ਨੋਟਿਸ ਨਹੀਂ ਜਾਰੀ ਹੋਇਆ ਸਿੱਧਾ ਇਸ ਭਰਤੀ ਦੇ ਪ੍ਰੋਸੈਸ ਨੂੰ ਅੱਗੇ ਤੋਰਨ ਦੇ ਲਈ ਪਿਛਲੇ ਹਫ਼ਤੇ ਇਹ ਮੈਨੂੰ ਟਾਈਪਿੰਗ ਦੀ ਡੇਟ ਕੱਢੀ 28 ਜੁਲਾਈ ਨੂੰ ਉਹਨੇ ਟਾਈ ਤਾ ਮਤਲਬ ਇਹ ਵਿਦਿਆਰਥੀਂ ਪੇਚ ਨਹੀਂ ਜਾਣਦੇ ਹੈਗੇ ਸਾਡੀ ਇਹ ਮੰਗ ਹੈ ਕਿ ਵਿਦਿਆਰਥੀ ਨੂੰ ਥੋੜਾ ਸੀਰੀਅਸ ਲੈ ਲੋ ਸਾਡੀ ਨਿਰਪਲਤਾ ਖੋਡੇ ਤੇ ਤੁਸੀਂ ਮਤਲਬ ਸਾਡਾ ਭਵਿੱਖ ਤੈਅ ਕਰਨਾ 40 50 ਸਾਲਾਂ ਦਾ ਰੋਜ਼ਗਾਰ ਥੋੜੀ ਤੋਂ ਤੈਅ ਹੋਣਾ ਸੋ ਇਸ ਕਰਕੇ ਇਹ ਜਿਹੜੀ ਮਾੜੀ ਗੱਲਕਾਰਨੀ ਹੈ ਹਾਂ ਇਹ ਭਰਤੀ ਜਿਹੜੀ ਸੀਵੀ ਇਨਕੁਆਰੀ ਤੋਂ ਬਾਅਦ ਰੱਦ ਕੀਤੀ ਜਾਵੇ ਲੀਕ ਦਾ ਭਾਂਡਾ ਭੰਨਿਆ ਜਾਵੇ ਦੋਸ਼ੀਆਂ ਨੂੰ ਸਜ਼ਾਵਾ ਦਿੱਤੀ ਜਾਵੇ ਇਸ ਭਰਤੀ ਨੂੰ ਕਿਉਂਕਿ ਮੈਂ ਦੱਸਿਆ ਕਿ ਦੂਜੀ ਗਰੁੱਪ ਵੀ ਦੀ ਭਰਤੀ ਬਾਰ ਬਾਰ ਪੋਸਟਪੋਨ ਹੋ ਰਹੀ ਹੈ ਤਾਂ ਸਾਡੀ ਮੰਗ ਇਹ ਹੈ ਕਿ ਇਸ ਭਰਤੀ ਨੂੰ ਉਹਦੇ ਵਿੱਚ ਕਿਉਂਕਿ ਉਹ ਵੀ ਗਰੁੱਪ ਵੀ ਦੀ ਭਰਤੀ ਉਹ ਵੀ ਸੀਨੀਅਰ ਸਹਾਇਕ ਦੀ ਭਰਤੀ ਹੈ ਉਹਦੇ ਵਿੱਚ ਐਡ ਕਰਕੇ ਪੋਸਟਾਂ ਬਤਾਓ ਤੇ ਇੱਕ ਸਾਜਾ ਅਗਲਾ ਪੇਪਰ ਲੈ ਲਓ ਤੇ ਇਹ ਯਕੀਨੀ ਬਣਾਓ ਕਿ ਅੱਗੇ ਤੋਂ ਕੋਈ ਭਰਤੀ ਲੀਕ ਦੇ ਧੱਕੇ ਨਹੀਂ ਚੜੂਗੀ ਤੁਸੀਂ ਕਾਫੀ ਡਿਟੇਲ ਵਿੱਚ ਸੁਣ ਲਿਆ ਇਹਦੇ ਨਾਲ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਕਿ ਪਿਛਲੇ ਦਿਨਾਂ 'ਚ ਜਿਹੜੇ ਕਹਿੰਦੇ ਅਸੀਂ ਭਰਤੀਆਂ ਪੰਜਾਬ ਦੇ ਲੋਕਾਂ ਦੀਆਂ ਕਰਨੀਆਂ ਸ਼ਾਇਦ ਮਨੀਸ਼ ਸੁਸ਼ੋਟੀਆਂ ਨੇ ਕਿਹਾ ਕਿ ਅਸੀਂ ਪਟਵਾਰਕ ਵਿਭਾਗ ਹੀ ਬੰਦ ਕਰ ਦਿਆ ਲੱਗੇ ਜਦ ਕੇ ਚੀਫ ਮਿਨਿਸਟਰ ਨੇ ਪਿੱਛੇ ਸਾਲ ਖੰਡ ਪਹਿਲਾਂ ਇਹ ਕਿਹਾ ਸੀ ਕਿ ਅਸੀਂ 5500 ਪੋਸਟਾ ਨਵੀਆਂ ਪਟਵਾਰੀਆਂ ਦੇ ਕੱਢਾਂਗੇ ਉਸ ਥੋੜੇ ਬਹੁਤ ਜਿਹੜੇ ਲੈਟਰਸ ਦਿੱਤੇ ਸੀ ਉਹਨਾਂ ਨੂੰ ਆਪਣੇ ਅਪੁਆਇੰਮੈਂਟ ਲੈਟਰਸ ਤੇ ਆ ਹੁਣ ਪਿੱਛੇ ਜੇ ਕਿਸੇ ਜਿਹੜਾ ਮਿਨਿਸਟਰ ਨਵਾਂ ਪੜਿਆ ਰੈਵਨਿਊ ਦਾ ਉਹਨੇ ਕਹਿੰਨੇ ਜੀ ਅਸੀਂ 1100 ਪਟਵਾਰੀਆਂ ਦੀ ਪੋਸਟਾ ਨਵੀਆਂ ਕੱਢਾਂਗੇ ਤੇ ਮਨੀਸ ਸੋਡੀਆਂ ਦਿੱਲੀੋਂ ਆਣ ਕੇ ਇੱਕ ਰਿਜੈਕਟਡ ਲੀਡਰ ਤੇਦਾ ਪੰਜਾਬ ਨਾਲ ਕੋ ਸਰਕਾਰ ਨੇ ਗਾਓ ਕਹਿੰਦਾ ਸੀ ਪਟਵਾਰ ਵਿਭਾਗ ਬੰਦ ਕਰ ਦੇਣਾ ਸੋ देयर इज टोटल ਕਨਫਿਊਜ਼ਨ ਇਨ ਪੰਜਾਬ ਔਰ ਮੈਂ ਇੱਕ ਹੋਰ ਗੱਲ ਤੁਹਾਡੇ ਜ਼ਰੀਏ ਕਹਿਣਾ ਚਾਹਣਾ ਕਿ ਮੇਰੀ ਚੁਣੌਤੀ ਆ ਭਗਵੰਤ ਮਾਨ ਦੀ ਸਰਕਾਰ ਨੂੰ ਕਹਿੰਦੇ ਨਾ ਰੋਜ਼ ਕਿ ਅਸੀਂ ਜੀ 40000 ਟੀਚਰ ਭਰਤੀ ਕਰਤਾ 50000 ਟੀਚਰ ਭਰਤੀ ਕਰਤਾ ਹਾਲਾਂਕਿ ਪਿਛਲੇ ਦਿਨੀ ਮੈਂ ਆਪਣੇ ਟਵਿੱਟਰ ਤੇ ਸ਼ੇਅਰ ਕੀਤਾ ਕਿ ਲਗਭਗ 40 45% ਪ੍ਰਿੰਸੀਪਲ ਦੀਆਂ ਪੋਸਟਾਂ ਸਰਕਾਰੀ ਸਕੂਲਾਂ ਵਿੱਚ ਖਾਲੀ ਨੇ ਉਹ ਵੇ ਪਰਤੀ ਕਿਤੇ ਕਿਤੇ ਨੇ ਇੱਕ ਵਾਈਟ ਪੇਪਰ ਡਿਮਾਂਡ ਕਰਦੀ ਕਾਂਗਰਸ ਪਾਰਟੀ ਕਿ ਜਿੰਨੀਆਂ ਭਰਤੀਆਂ ਉਹ ਪੰਜਾਬ ਦੇ ਵਿੱਚ 2022 ਤੋਂ ਕਿੱਕੀਆਂ ਇਸ ਸਰਕਾਰ ਨੇ ਉਹਦਾ ਇੱਕ ਵਾਈਟ ਪੇਪਰ ਜਾਰੀ ਕੀਤਾ ਜਾਵੇ ਉਹਦੇ ਚ ਜਿਹੜੇ ਸਿਲੈਕਟ ਹੋਏ ਨੇ ਨੌਜਵਾਨ ਉਹਨਾਂ ਦਾ ਨਾਮ ਉਹਨਾਂ ਦੇ ਪਿਤਾ ਦਾ ਨਾਮ ਉਹਨਾਂ ਦਾ ਐਡਰੈਸ ਔਰ ਉਹਨਾਂ ਦੀ ਡੋਮਸਾਈਲ ਸ਼ੇਅਰ ਕੀਤੀ ਜਾਵੇ ਕਿ ਉਹ ਪੰਜਾਬ ਦੇ ਨੇ ਕਿ ਕਿੱਥੋਂ ਦੇ ਨੇ ਕਿਉਂਕਿ ਸਾਡਾ ਮੰਨਣਾ ਵਾ ਕਿ 80-90% ਨੌਕਰੀਆਂ غیر پنجابیوں نو چلے گی میں کیونکہ देयर इज नो यू नो दिस कंडीशन ऑफ अ डोमसाइल پنجابی کیونکہ ਸਾਡੇ ਕੋਲ ਲਾਅ ਹੀ ਨਹੀਂ ਕਰ ਜਿਹੜਾ ਮੈਂ ਇੱਕ ਪ੍ਰਾਈਵੇਟ ਮੈਂਬਰ ਬਿਲ 2023 ਦਾ ਕੁਲਤਾਰ ਸੰਧਵਾ ਔਰ ਭਗਵਾਨਤਮਾਨ ਦੇ ਟੇਬਲ ਤੇ ਰੱਖਿਆ ਹੋਇਆ ਕਿ ਜਿਵੇਂ ਹਿਮਾਚਲ ਪ੍ਰਦੇਸ਼ ਦੇ ਵਿੱਚ ਕੁਲਵਾ ਜਿਵੇਂ ਉੱਤਰਾਖੰਡ ਦੇ ਵਿੱਚ ਬੀਜੇਪੀ ਨੇ ਹੁਣ ਕਾਨੂੰਨ ਬਣਾਇਆ ਗੁਜਰਾਤ ਪ੍ਰਾਈਮ ਮਿਨਿਸਟਰ ਦੀ ਸਟੇਟ ਵਿੱਚ ਆ ਰਾਜਸਥਾਨ ਚ ਕਿ ਕੋਈ ਵੀ ਬਾਹਰੋਂ ਆਣ ਕੇ ਉਥੋਂ ਦਾ ਪਸੰਦਾ ਉਹ ਸੂਬੇ ਦੇ ਵਿੱਚ ਨਾ ਸਰਕਾਰੀ ਨੌਕਰੀ ਲੈ ਸਕਦਾ ਨਾ ভোটার ਬਣ ਸਕਦਾ ਨਾ ਨਾ ਐਗਰੀਕਲਚਰ ਜ਼ਮੀਨ ਲੈ ਸਕਦਾ ਲੋ ਇਹ ਗੱਲ ਪਿਛਲੇ 3 ਸਾਲਾਂ ਤੋਂ ਇਹਨਾਂ ਨੇ ਮੇਰੇ ਉਸ ਨਿੱਜੀ ਮੈਂਬਰ ਬਿੱਲ ਵਿਧਾਨ ਸਭਾ ਵਿੱਚ ਉਹ ਜਾਣ ਕੇ ਠੰਡੇ ਬਸਤੇ ਪਾਇਆ ਕਿਉਂਕਿ ਇਹ ਚਾਹੁੰਦੇ ਨੇ ਕਿ ਜਿੰਨੇ ਬਾਰੋਂ ਆਣ ਕੇ ਬਸ ਜਾਣ ਜਿੰਨੇ ਬਾਰੋਂ ਆਣ ਕੇ ਨੌਕਰੀਆਂ ਲੈ ਲੈਣ ਸ਼ਾਇਦ ਸਾਡੇ ਉਹ ਸਮਰਥਕ ਹੋਣਗੇ ਲੈਂਡ ਪੂਲਿੰਗ ਪਾਲਿਸੀ ਪੰਜਾਬ ਦੇ ਵਿੱਚ ਕਿਸੇ ਨੇ ਨਹੀਂ ਮੰਗੀ ਕਿ ਸਾਨੂੰ ਅਰਬਨ ਸਟੇਟ ਚਾਹੀਦੀ 25000 ਏਕੜ ਨਾ ਲੁਧਿਆਣੇ ਦੀ ਸਭ ਤੋਂ ਪ੍ਰਾਈਮ ਐਗਰੀਕਲਚਰ ਲੈਂਡ ਤੁਹਾਨੂੰ ਪਤਾ ਲੁਧਿਆਣੇ ਦੀ ਮੋਸ ਫਰਟਾਈ ਲੈਂਡ ਪੰਜਾਬ ਇਸ ਅ ਫੂਡ ਬਾਸਕਟ ਆਫ ਦ ਵਰਲਡ ਨਾਟ ਓਨਲੀ ਇੰਡੀਆ ਕੈਲੀਫੋਰਨੀਆ ਦੇ ਬਰਾਬਰ ਦੀ ਜ਼ਮੀਨ ਸਾਡੀ ਆ 25000 ਏਕੜ ਯਾਰ ਉੱਥੋਂ ਲੋਕਾਂ ਦੇ ਜ਼ਮੀਨ ਛੋਟੇ ਕਿਸਾਨ ਨੂੰ ਡਿਸਲੋਸ ਕਰਕੇ ਉੱਥੇ ਕਹਿੰਦੇ ਅਰਬਨ ਸਟੇਟ ਬਣਾਉਣੀ ਤੇ ਰਹਿਣਾ ਕਿਵੇਂ ਉਹ ਸਰਪਲਸ ਆ ਤਾਂ ਸਾਰੇ ਬਾਹਰ ਜਾਣਗੇ ਆ ਤਾਂ ਸਾਰੇ ਇੱਥੇ ਰਹਿਣਗੇ ਨਹੀਂ ਕਿਉਂਕਿ ਇਹਨਾਂ ਦਾ ਪੁਵੇਕੀ ਕੋਈ ਨਹੀਂਗਾ ਤੇ ਰਹਿਣਾ ਕਿੱਥੇ ਅਰਬਨ ਸਟੇਟ ਵਿੱਚ ਜਾਣ ਕੇ ਗੈਰ ਪੰਜਾਬੀਆਂ ਨੂੰ ਕਿਉਂਕਿ there is no law in punjab ਜਿਹੜਾ ਮੈਂ ਦੁਬਾਰਾ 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 ਪ੍ਰੋਪਿਗੇਟ ਕਰ ਰਿਹਾ ਹਾਂ ਇਸ ਲਈ ਇਹ ਬਹੁਤ ਇੰਪੋਰਟੈਂਟ ਹੈ ਮੇਰਾ ਤੁਹਾਡੇ ਸਾਰਿਆਂ ਨਾਲ ਬੈਠੇ ਜਿੰਨੇ ਤੁਸੀਂ ਖੜੇ ਹੋ ਪ੍ਰਮਾਤਮਾ ਕਰੇ ਸਾਡੀ ਸਰਕਾਰ ਬਣੇ ਸਭ ਤੋਂ ਪਹਿਲਾ ਐਕਸ਼ਨ ਜਿਹੜੇ ਗੈਰ ਕਾਨੂੰਨੀ ਕੰਮ ਕੀਤੇ ਜਾ ਰਹੇ ਨੇ ਉਹ ਸਾਰੀਆਂ ਭਰਤੀਆਂ ਜਿਹੜੀਆਂ ਤੁਹਾਡੀਆਂ ਐਸਐਸਏ ਸਮੇਤ ਇਹ ਰੱਦ ਕੀਤੀਆਂ ਜਾਣਗੀਆਂ ਪੰਜਾਬ ਦੇ ਵਿੱਚ ਇਹ ਪਹਿਲਾ ਐਕਸ਼ਨ ਕਾਂਗਰਸ ਗਵਰਨਮੈਂਟ ਦਾ ਹੋਵੇਗਾ ਨਾਲ ਹੀ ਜਿਹੜਾ 25000 ਏਕੜ ਲੈਂਡ ਪੂਲਿੰਗ ਜਿਹੜੀ ਕਿਸਾਨਾਂ ਤੋਂ ਜ਼ਮੀਨ ਖੋਹੀ ਗਈ ਹੈ ਉਹ ਸਾਰੀ ਨੋਟੀਫਿਕੇਸ਼ਨ ਵਿਦਡਰੋ ਕੀਤੀ ਜਾਵੇਗੀ ਰੱਦ ਕੀਤੀ ਜਾਵੇਗੀ ਔਰ ਜਿਹਨਾਂ ਲੋਕਾਂ ਨੇ 70 ਦਿਮਾਗਾ ਨੇ ਲੈਂਡ ਮਾਫੀਆ ਨੂੰ ਇਹ ਜ਼ਮੀਨ ਹੈਂਡਓਵਰ ਕਰਨੀ ਹੈ ਉਹਨਾਂ ਦੇ ਇੱਕ ਪ੍ਰੋਪਰ ਟਾਈਮ ਬਾਉਂਡ ਵਿਜੀਲੈਂਸ ਇਨਕੁਆਇਰੀ ਕਰਕੇ ਸਾਰਿਆਂ ਦੇ ਖਿਲਾਫ ਐਕਸ਼ਨ ਲਿੱਤਾ ਜਾਵੇਗਾ ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਇਸ ਲਈ ਸਾਂਝੀਆਂ ਕੀਤੀਆਂ ਕਿਉਂਕਿ ਵਿਧਾਨ ਸਭਾ ਦਾ ਪਲੈਟਫਾਰਮ ਹਜ਼ ਗੋਨ ਉੱਥੇ ਕਿਸੇ ਜੱਜ ਦੇ ਬੰਦੇ ਨੂੰ ਬੋਲਣ ਨਹੀਂ ਦਿੱਤਾ ਜਾਂਦਾ ਉੱਥੇ ਬੰਦੂਆ ਮਜਦੂਆ ਦੀ ਮਜਦੂਰਾਂ ਦੀ ਫੌਜ ਸ਼ਾਟਿੰਗ ਬ੍ਰਿਗੇਡ ਬੈਜੋ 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 ਕਰਕੇ ਸਪੀਕਰ ਪੱਕ ਪਾਤੀ ਜਾਂ ਲਾਇਬਲ ਸਕੋਟਲੀ ਫਰਾਡ ਸਾਡੇ ਕੋਲ ਹੋਰ ਕੋਚਾਰਾ ਨੇਗਾ ਇਹ ਕੰਮ ਇਹ ਵਿਧਾਨ ਸਭਾ ਚ ਉਠਾਇਆ ਜਾਦਾ ਪਰ ਲਿਕ ਚਾਂਸ ਨਹੀਂ ਦੇਣਾ ਉਹਨਾਂ ਨੇ ਇਸ ਕਰਕੇ ਮੈਂ ਸੋਚਿਆ ਕਿ ਅੱਜ ਮੀਡੀਆ ਦੇ ਜ਼ਰੀਏ ਤੁਹਾਡੇ ਸਾਰਿਆਂ ਦੇ ਨਾਲ ਇਹ ਪੱਖ ਦਾ ਮੁੱਦਾ ਜਿਹੜਾ ਉੱਠਦਾ ਜਾਵੇ ਮੈਂ ਫਿਰ ਰੀਹਟ੍ਰੇਟ ਕਰਦਾ ਸੀਬੀਆਈ ਦੀ ਜਾਂਚ ਔਰ ਐਸਐਸਏ ਕਮ ਇੰਸਪੈਕਟਰਾਂ ਦਾ ਪਰਚਾ ਰੱਦ ਤੇ ਨਵੇਂ ਸਿਰੇ ਤੋਂ ਉਤੇ ਇੱਕ ਪਾਰਦਰਸ਼ੀ ਤਰੀਕੇ ਦੇ ਨਾਲ ਇਹ ਸਾਰੀ ਜਿਹੜੀ ਭਰਤੀ ਜਿਹੜੀ ਪ੍ਰਕਿਰਿਆ ਕੀਤੀ ਜਾਵੇ। ਵਿਧਾਨ ਸਭਾ ਚ ਦੱਸਿਆਦਾ ਹੈ ਕਿ ਪੁਲਿਸ ਸਰ ਲੇਕਨ 2022 ਦੇ ਵਿੱਚ ਨਾ ਇਹਨਾਂ ਨੇ ਪੋਸਟਾਂ ਕੱਢੀਆਂ ਸੀ ਵੀਡੀਓ ਦੀਆਂ ਵਿਲੇਜ ਡਿਵੈਲਪਮੈਂਟ ਆਰਗੇਨਾਈਜ਼ਰ ਦੀਆਂ ਉਹ 2022 ਦੇ ਵਿੱਚ ਕੱਢੀਆਂ ਸੀ ਉਹਦਾ ਹਜੇ ਤੱਕ ਕੋਈ ਪੇਪਰ ਨਹੀਂ ਲਿੱਤਾ ਗਿਆ ਮੰਨ ਲਓ ਇਸ ਗੌਰਮੈਂਟ ਨੇ ਫੀਸ ਜਮ੍ਹਾਂ ਕਰਾਤੀ ਹਰੇਕ ਬੱਚੇ ਤੋਂ ਜਦੋਂ ਅਸੀਂ ਇਹਨਾਂ ਨੂੰ ਜਾ ਕੇ ਪੁੱਛਦੇ ਹਾਂ ਨਾ ਵੀ ਭਾਈ ਸਾਡਾ ਪੇਪਰ ਲੈ ਲਓ ਕਿਉਂ ਸਰ ਮੇਨ ਮੁੱਦਾ ਇਹ ਨਹੀਂ ਕਿ ਪੇਪਰ ਲੇਟ ਹੋ ਰਿਹਾ ਹੋ ਜਾਏਗਾ ਕੱਲ ਹੋ ਜਾਏਗਾ ਅੱਜ ਹੋ ਜਾਏਗਾ ਗੱਲ ਇਹ ਹੈ ਜਿਹੜੇ ਕੈਂਡੀਡੇਟ ਓਵਰ ਏਜ ਹੋ ਰਿਹਾ ਉਹਨਾਂ ਦਾ ਮੁੱਦਾ ਕੌਣ ਚੱਕੂਗਾ ਮੰਨ ਲਓ ਜਿਹੜੇ ਬਾਉਂਡਰੀ ਤੇ ਹੀ ਬੈਠੇ ਸੀਗੇ ਜਿਨ੍ਹਾਂ ਦਾ ਸਿਰਫ ਲਾਸਟ ਈਅਰ ਸੀਗਾ ਭਾਰਤੀ ਦਾ ਵੀ ਭਾਈ ਇਹ ਭਾਰਤੀ ਪੂਰੀ ਹੋ ਜੇ ਮੈਂ ਜੀ ਜਾਣ ਲਾ ਕੇ ਇੱਥੇ ਹੀ ਰਹਿ ਜਾਊਂਗਾ ਮੈਂ ਆਪ ਦੇ ਪਰਿਵਾਰ ਨੂੰ ਸਖਾਣਾ ਕਰ ਦੂੰਗਾ ਉਹਨਾਂ ਦਾ ਕੋਈ ਮੁੱਦਾ ਚੱਕੂ ਆਈ ਤੁਸੀਂ ਹੋਮ ਅੱਜ ਫੀਲ ਕਰਾ ਕੇ ਜਿਹੜੇ ਬੱਚੇ ਓਵਰਏਜ ਹੋ ਰਿਹਾ ਉਹਨਾਂ ਨੂੰ ਇਹ ਗਵਰਨਮੈਂਟ ਕੋਈ ਧਿਆਨ ਨਹੀਂ ਦੇ ਰਹੀ ਦੂਜੀ ਗੱਲ 2022 ਦਾ ਇਹ ਪੇਪਰ ਹੈਗਾ ਹਜੇ ਤਾਈਂ ਇਸ ਪੇਪਰ ਦੀ ਡੇਟ ਤਾਂ ਛੱਡੋ ਐਵੇਂ ਵੀ ਨਹੀਂ ਦੱਸਿਆ ਕਿ ਇਹ ਪੇਪਰ ਹੋਏਗਾ ਜਾਂ ਨਹੀਂ ਜਦੋਂ ਅਸੀਂ ਇਹਨਾਂ ਨੂੰ ਗਵਰਨਮੈਂਟ ਨੂੰ ਜਾ ਇੱਥੇ ਪੀ ਟ੍ਰਿਪਲ ਐਸ ਵੀ ਨੂੰ ਜਾ ਕੇ ਪੁੱਛਦੇ ਹਾਂ ਤਾਂ ਇਹਨਾਂ ਕੋਲ ਇੱਕੋ ਹੀ ਮਤਾ ਹੁੰਦਾ ਉਹ ਕੀ ਗੱਲ ਹੁੰਦੀ ਹੈ ਕਿ ਭਾਈ ਤੁਸੀਂ ਡਿਪਾਰਟਮੈਂਟ ਨੂੰ ਜਾ ਕੇ ਪੁੱਛੋ ਮਤਲਬ ਵੀਡੀਓ ਵਾਲੇ ਡਿਪਾਰਟਮੈਂਟ ਨੂੰ ਜਾ ਕੇ ਪੁੱਛੋ ਤਾ ਇਹ 2022 ਤੋਂ ਲੈ ਕੇ ਸਾਰਾ 2025 ਹੋ ਗਿਆ ਉਸ ਪੋਸਟ ਦਾ ਹਜੇ ਤੱਕ ਕੋਈ ਪੇਪਰ ਨਹੀਂ ਸੋਹਿਲਾ ਤੁਸੀਂ ਕਿ VDO ਇਹ ਲੱਗਦਾ ਜਿਵੇਂ ਵੀਡੀਓ ਕਹਿ ਰਹੇ ਨੇ ਵਿਲੇਜ ਡਿਵੈਲਪਮੈਂਟ ਆਫੀਸਰ ਔਰਗੇਨਾਈਜ਼ਰ ਔਰਗੇਨਾਈਜ਼ਰ ਵਿਲੇਜ ਡਿਵੈਲਪਮੈਂਟ ਆਰਗੇਨਾਈਜ਼ਰ 2022 ਕੋ ਫਾਰਮ ਭਰਾਂਦੇ ਪੈਸੇ ਲੈ ਲਏ ਕਰੋੜਾ ਰੁਪਏ ਸਰਕਾਰ ਦੇ ਖਜ਼ਾਨੇ ਚ ਪੇਪਰ ਹੀ ਨਹੀਂ ਖਰਾਇਆ ਔਰ ਤੁਹਾਨੂੰ ਯਾਦ ਨਾ ਸਕੇ ਕਿ ਭਗਵਾਨ ਜੀ ਮਾਨ ਪਹਿਲਾ ਕਹਿੰਦਾ ਹੁੰਦਾ ਸੀਗਾ ਕਿ ਅਸੀਂ ਜਿਹੜੇ BSC ਐਗਰੀਕਲਚਰ MSc ਐਗਰੀਕਲਚਰ ਹਰ ਪਿੰਡ ਵਿੱਚ ਇੱਕ ਮੁੰਡੇ ਨੂੰ ਜੋਬ ਦਿਆਂਗੇ 13000 ਤਾਂ ਪਿੰਡ ਆ ਸਾਡਾ ਉੱਥੇ ਮਿਲਣੀ ਚਾਹੀਦੀ ਸੀ ਨੌਕਰੀ ਨਾ ਉਹ ਲੱਭਿਆ ਕੋਈ ਯਾਰ ਸੋ ਇਸ ਕਰਕੇ ਫੋਰਡ ਟਾਈਪ ਸਾਰਾ ਇਹਨਾਂ ਦੀ ਗਬਲਿੰਗ ਸਰਕਾਰ ਚੱਲ ਰਹੀ ਆ ਔਰ ਟੋਟਲ ਜਿਹੜਾ ਇਹ ਸੋਸ਼ਲ ਮੀਡੀਆ ਦੇ ਉੱਤੇ ਤੇ ਪ੍ਰਚਾਰ ਤੇ ਭੰਡੀ ਪ੍ਰਚਾਰ ਤੇ ਟਰੂਲ ਆਰਮੀਆ ਰੱਖਿਆ ਹੋਇਆ ਬਾਹਰੋਂ ਲਿਆ ਆ ਕੇ ਸਾਡੇ ਹੀ ਤੁਹਾਡੇ ਸਾਰਿਆਂ ਦੇ ਤਨਖਾਹ ਤੇ ਖਜ਼ਾਨੇ ਤੇ 50 50000 ਰੁਪਏ ਲੱਖ ਲੱਖ ਗ੍ਰੇਟਿਡ ਲੱਖ ਰੁਪਏ ਸੋਸ਼ਲ ਮੀਡੀਆ ਤੇ ਵੜਾਏ ਆ ਤੇ ਪੰਜਾਬੀਆਂ ਨੂੰ ਉਹਨਾਂ ਤੋਂ ਗਾਲ੍ਹਾਂ ਕਢਾ ਰਹੇ ਨੇ ਸੋ ਮੈਂ ਥੋੜਾ ਸਾਰਿਆਂ ਦਾ ਇੱਥੇ ਆਉਣ ਦੇ ਉੱਤੇ ਬਹੁਤ-ਬਹੁਤ ਧੰਨਵਾਦ ਕਰਦਾ। ਸ਼ੁਕਰੀਆ ਜੀ। ਪਹਿਲੀ ਗੱਲ ਤਾਂ ਜੀ ਸੈਸ਼ਨ ਕਰੀ ਦੇਖਿਆ ਕਿ 1 1 2 2 3 ਦੇ ਸੈਸ਼ਨ। ਜਦੋਂ ਇਹਨਾਂ ਨੂੰ ਦਿਲ ਕਰਦਾ ਕਿ ਅਸੀਂ ਕੋਈ ਪੋਲਿਟਿਕਲ ਪੁਆਇੰਟ ਸਕੋਰ ਕਰਨਾ ਹੈ। ਸੈਸ਼ਨ ਬੁਲਾ ਲੈਂਦੇ ਨੇ। ਫੋਨ ਉੱਤੇ ਲੱਗਿਆ ਕਿ ਸੈਸ਼ਨ 'ਚ ਕਹਿ ਹੀ ਰਿਹਾ ਭਗਵੰਤ ਜੀ ਮਾਨ ਕਿ ਤਗੜੇ ਹੋ ਜੋ ਗ੍ਰਿਫੀਟੀ ਦੇ ਜਿਹੜੀ ਅਰੈਸਟ ਆ ਉਹਦੇ ਤੇ ਤੁਹਾਨੂੰ ਅਸੀਂ ਸਵਾਲ ਪੁੱਛਾਂਗੇ। ਇਹ ਕੋਈ ਇਹ ਸੈਸ਼ਨ ਹੈ ਕੋਈ। ਇਹ ਤਾਂ ਕਬੱਡੀ ਦਾ ਮੈਚ ਆ ਤੁਸੀਂ ਬਾਹਰ ਖੇਡ ਲਓ ਉੱਥੇ ਬੰਨਵੇ ਅੰਦਰ ਰੱਖੇ ਮੈਂ ਤਾਂ ਕਿਹਾ ਸ਼ਾਊਟਿੰਗ ਕਰੀਏ ਬੰਦੂ ਸੈਸ਼ਨ ਕਹਿੰਦੇ ਨੇ ਜੇ ਅਸੀਂ ਬੇਅਦਬੀਆਂ ਦੇ ਉੱਤੇ ਸਿਕਨੂੰਨ ਬਣਾਉਣਾ ਸਾਢੇ 3 ਸਾਲ ਬਾਅਦ ਚਿੱਤੇ ਆਇਆ ਤੁਹਾਨੂੰ ਔਰ ਉਦੋਂ ਕਾਨੂੰਨ ਬਣਾਉਣਾ ਜਦੋਂ ਕੋਮਲਬੇਜ ਪ੍ਰਤਾਪ ਸਿੰਘ ਐਮਐਲਏ ਜਿਹੜਾ ਅੱਗੇ ਮੇਨ ਆਰਕੀਟੈਕਟ ਸੀਗਾ ਇਸ ਕੇਸ ਦਾ ਜਿਹਨੇ ਜਿੰਨੇ ਸਾਰੀ ਇਨਵੈਸਟੀਗੇਸ਼ਨ ਕੀਤੀ ਉਹਨੂੰ ਪਾਰਟੀ ਜੁਆਇਨ ਕੀਤੀ ਉਹਨੂੰ ਕੱਢ ਕੇ ਬਾਹਰ ਪਾ ਰਿਆ ਵਾ ਇੱਕ ਰੌਣਕ ਹੈ ਬੇਅਦਬੀਆਂ ਦੇ ਉੱਤੇ ਇਨਸਾਫ ਦੇ ਦੇਣ ਕਿ ਜਦ ਤੱਕ ਸਾਰੇ ਅਫਸਰ ਜਾਂ ਜਮਾਤਾਂ ਲੈ ਚੁੱਕੇ ਨੇ ਇਹ ਆਪਣੀ ਟ੍ਰਾਇਲਸ ਵੀ ਕਰਾ ਚੁੱਕੇ ਨੇ ਬਾਬਾ ਸੱਚਾ ਸੌਦਾ ਦਾ ਰਾਮ ਰਹੀਮ 2 ਸਾਲ ਦੇ ਕਰੀਬ ਭਗਵੰਤ ਮਾਨ ਨੇ ਉਦੀ ਸੈਂਕਸ਼ਨ ਅਸਸੀਟੂਟ ਕਰਨ ਦੀ ਜਿਹੜੀ ਐਸਐਸਪੀ ਫਰੀਦਕੋਟ ਨੂੰ ਭੇਜੀ ਸੀ ਆਪਣੇ ਟੇਬਲ ਦੇ ਉੱਤੇ ਰੱਖ ਛੱਡੀ ਸੀ ਇਹ ਗੇਮਗੇ ਬੇਦਬੀਆਂ ਦੇ ਉੱਤੇ ਇਨਸਾਫ ਔਰ ਇਹ ਬੇਦਬੀਆਂ ਦੇ ਕਾਨੂੰਨ ਬਣਾਉਣਾ ਚਾਹੁੰਦੇ ਨੇ ਆਈ ਡੋ ਨੋ ਕੱਲ ਪਤਾ ਲੱਗੂਗਾ ਪੋਸਿਬਲੀ ਕਹਿ ਰਹੇ ਨੇ ਜੀ ਜਿਹੜਾ ਬੇਦਬੀ ਕਰੂਗਾ ਉਹਨੂੰ ਅਸੀਂ ਸ਼ਾਇਦ ਕੈਪੀਟਲ ਪਨਿਸ਼ਮੈਂਟ ਦੇ ਆ ਦੇ ਇੱਕੀ ਆਈਪੀਸੀ ਦੇ ਵਿੱਚ ਚੇਂਜਸ ਪੰਜਾਬ ਦੀ ਵਿਧਾਨ ਸਭਾ ਕਰ ਸਕਦੀ ਹੈ ਮੈਂ ਤੁਹਾਨੂੰ ਦੱਸ ਦਿੰਦਾ 2018 ਚ ਕੈਪਟਨ ਅਮਰਿੰਦਰ ਸਿੰਘ ਨੇ 2018 ਚ ਸਿਮਿਲਰਲੀ ਆਈਪੀਸੀ ਵਿੱਚ ਅਮੈਂਡਮੈਂਟ ਕਰਕੇ ਪੰਜਾਬ ਵਿਧਾਨ ਸਭਾ ਇਹ ਪੇਸ਼ਵਾ ਸੀਦੀ ਜੀ ਕੋਈ ਵੀ ਬੇਦ ਵੀ ਕਰੇ ਚਾਹੇ ਹੋ ਗੀਤਾ ਦੇ ਕਰੇ ਕੁਰਾਨ ਦੀ ਕਰੇ ਬਾਈਬਲ ਦੀ ਕਰੇ ਗੁਰੂ ਗ੍ਰੰਥ ਸਾਹਿਬ ਦੀ ਉਹਨੂੰ ਲਾਇ ਲਾਈਫ ਇਨ ਪ੍ਰੈਜ਼ਰਵੈਂਟ ਉਮਰ ਕਿਹਾਇਦ ਹੋਣੀ ਚਾਹੀਦੀ ਉਹ ਅੱਜ ਤੱਕ ਦੇਸ਼ ਦੇ ਰਾਸ਼ਟਰਪਤੀ ਕੋਲ ਬਿੱਲ ਪਿਆ ਕਿਉਂਕਿ ਉਹ ਪਾਸ ਹੀ ਨਹੀਂ ਹੋ ਸਕਦਾ ਤਾਂ ਇੱਕ ਡਰਾਮਾ ਕੀਤਾ ਜਾਊਗਾ ਕੱਲ ਵਿਧਾਨ ਸਭਾ ਦੇ ਵਿੱਚ ਸਾਰੇ ਕੈਮਰੇ ਆਪਣੇ ਤੇ ਫਿੱਟ ਕਰ ਲੈਂਦੇ ਨੇ ਤੇ ਲਾਈਵ ਦਿਖਾ ਕੇ ਲੋਕਾਂ ਨੂੰ ਕਹਿਣਗੇ ਬੜੀ ਵੱਡੀ ਪ੍ਰਾਪਤੀ ਕਰਤੀ ਜਿਵੇਂ ਹੁਣ ਤੁਹਾਨੂੰ ਭੁੱਲ ਗਿਆ ਹੋਊਗਾ ਕਿ ਉਸ ਦਿਨ ਬੀਬੀ ਐਮਪੀ ਦਾ ਬਿੱਲ ਪਾਸ ਕੀਤਾ ਕਿੱਥੇ ਹੋ ਗਿਆ ਨੂੰ ਲਾਗੇ ਗਵਰਨਰ ਕੋਲ ਪਿਆ ਉਹਨਾਂ ਦੇ ਕੰਮ ਨਹੀਂ ਗਿਆ ਉਹਦੀ ਕੀ ਪ੍ਰਾਪਤੀ ਹੋਈ ਡੇਟਡ 2-2 ਕਰੋੜ ਰੁਪਇਆ 2-2 ਕਰੋੜ ਰੁਪਇਆ ਇੱਕ-ਇੱਕ ਦਿਨ ਦੇ ਸੈਸ਼ਨ ਦਾ ਇੱਕ-ਇੱਕ ਸਿਟਿੰਗ ਦਾ ਹੁੰਦਾ ਉਹ ਕਿੱਥੇ ਗਿਆਦਾ ਖੂ ਖਾਤੇ ਚਲੇ ਗਿਆ ਲਾਈਕਵਾਇਸ ਇਟ ਇਜ਼ ਗੋਇੰ ਟੂ ਬੀ ਨਾਥਿੰਗ ਬਟ ਅ ਫਰਾਡ ਆਪੋਜੀਸ਼ਨ ਨੂੰ ਬੋਲਣ ਦਿੱਤਾ ਕਹਿ ਰਹੇ ਉਹ ਤਾਂ ਬਿਲਕੁਲ ਸਵਾਲ ਹੀ ਪੈਦਾ ਨਹੀਂ ਹੁੰਦਾ ਇਸ ਸਪੀਕਰ ਨੂੰ ਉਹਨਾਂ ਨੇ ਕੇਜਰੀਵਾਲ ਤੇ ਭਗਵੰਤ ਨੇ ਹਦਾਇਤ ਕੀਤੀ ਵੀ ਜੋ ਮਰਜੀ ਹੋ ਜਾਏ ਖੈਰੇ ਨੂੰ ਉਹਥੇ ਬੋਲਣ ਨਹੀਂ ਦੇਣਾ ਸੋ ਸਾਡੇ ਕੋਲ ਆਪਸ਼ਨ ਕੋਈ ਨਹੀਂ ਜੋ ਉਹਥੇ ਨਹੀਂ ਬੋਲਣ ਦੇ ਤਾਂ ਤੁਹਾਡੇ ਜ਼ਰੀਏ ਅਸੀਂ ਗੱਲ ਕਰ ਸਕਦੇ ਹਾਂ ਸਾਰੇ ਪ੍ਰਸਤਾਵਾਂ ਦਾ ਕੀ ਮੁੱਲ ਹੈ ਜੀ ਆਪਣੀ ਬੇਫਕੂਫੀ ਦੇ ਨਾਲ BBMP ਦਾ ਸਕਿਉਰਿਟੀ ਕੰਟਰੋਲ ਪੰਜਾਬ ਪੁਲਿਸ ਕੋਲ ਗਵਾ ਕੇ ਸੀਆਈਏ ਸਰ ਦੇ ਕੋਲ ਦੇ ਦਿੱਤਾ ਹਾਈ ਕੋਰਟ ਦੇ ਵਿੱਚ ਜਿਹੜੀ ਚਲੋਤੀ ਦਿੱਤੀ ਸੀ BBMP ਦੇ ਕੇਸ ਨੂੰ ਉਹਦੇ ਚ ਕੋਈ ਜਵਾਬ ਦੇ ਨਹੀਂ ਸਕੇ ਉਹਦੇ ਚ ਇਹਨਾਂ ਨੇ ਆਪਣਾ ਜਿਹੜਾ ਪੱਖ ਆ ਚੈਗਿਤਰਾ ਰੱਖ ਨਹੀਂ ਸਕੇ ਤੇ ਹਰਿਆਣੇ ਦੇ ਹੱਕ ਵਿੱਚ ਹਾਈ ਕੋਰਟ ਜਿਹੜਾ ਉਹ ਭੁਗਤਦਾ ਨਜ਼ਰ ਆਉਂਦਾ ਵਾ ਇਹ ਸਾਰਾ ਲੋਕ ਦਿਖਾਵਾ ਵਾ ਮੈਂ ਤੁਹਾਨੂੰ ਕਹਿ ਰਿਹਾ ਕਿ ਕਿਸੇ ਵੀ ਵਿਧਾਨ ਸਭਾ ਦੇ ਇਸ ਤਰ੍ਹਾਂ ਦਾ ਸੈਸ਼ਨ ਜਿੱਥੇ ਸਿਰਫ ਰੈਜ਼ੋਲੂਸ਼ਨ ਪਾਸ ਕਰਨਾ ਉਹਦਾ ਕੀ ਵੈਲਿਊ ਹੋਏਗੀ ਐਂਡ ਵੈਨ ਯੂ نو ਦੈਟ ਯੂ ਕੈਨ ਨਾਟ ਅਵੈਂਟ ਆਈਪੀਸੀ ਤੁਸੀਂ ਬੇਅਰ ਵੀ ਦੇ ਕਾਨੂੰਨ ਜਿੰਨੇ ਮਰਜ਼ੀ ਪੰਜਾਬ ਦੇ ਵਿੱਚ ਬਣਾਈ ਦਿ ਇਹਨਾਂ ਫੀਨਲ ਕੋਰਨ ਨੂੰ ਕੋ ਐਮੈਂਡ ਕਰ ਸਕਦਾ ਵਾ ਲੋਕ ਸਭਾ ਕਰ ਸਕਦੀ ਹੈ ਉਥੇ ਹੁੰਦਾ ਨੀਗਾ ਤੇ ਇਸ ਕਰਕੇ ਮੈਂ ਕਹਿੰਦਾ ਇਟ ਇਜ਼ ਜਸਟ ਅ ਫਾਰਸ ਇਟ ਜਸਟ ਡਰਾਮਾ ਇਨ ਐਕਟ ਹੋ ਰਿਹਾ ਵਾ ਤਾਂ ਕਿ ਹੌਲੇ-ਪਾਲੇ ਪੰਜਾਬ ਦੇ ਲੋਕਾਂ ਨੂੰ ਕਿਸੇ ਤਰ੍ਹਾਂ ਦੇ ਗੁੰਮਰਾਹ ਕਿਤੇ ਹੁਣ ਤਾਂ ਲੱਗ ਗਿਆ ਨਾ ਉਥੇ ਹੁਣ ਸੀਐਸਐਸ ਦੀ ਤਾਂ ਪੈਨਾਤੀ ਹੋ ਗਈ ਲੈਟ them bring the ਬਿਲ ਉਹਦੇ ਚ ਕੁਝ ਨਹੀਂ ਹੋ ਸਕਦਾ ਜੀ ਇਹਨਾਂ ਨੇ ਜਿਹੜਾ ਅੰਦਰ ਵੜ ਕੇ ਨਾ ਤਾਲੇ ਲਾ ਤੇ ਬੀਬੀ ਐਮ ਨੂੰ ਨਲੇਕੀ ਕੀਤੀ ਉਹਨਾਂ ਨੇ ਇੱਕ ਨੈਸ਼ਨਲ ਇਸ਼ੂ ਬਣਾ ਕੇ ਨੈਸ਼ਨਲ ਸਿਕਿਉਰਿਟੀ ਦਾ ਉਹਨਾਂ ਨੇ ਸੀਏਐਸ ਅੱਗੇ ਆਰਡਰ ਕਰਤੇ ਤੇ ਪੈਸਾ ਵੀ ਕਿ ਪੰਜਾਬ ਦੇ ਸਰਕਾਰ ਨੂੰ ਪਾਇਆ। ਉਹ ਤਾਂ ਕੀ ਲਾਅ ਐਂਡ ਆਰਡਰ ਆਪ ਖੁਦ ਦੇਖ ਲੈ ਇੱਕ ਅਬੋਹਰ ਦੇ ਵਿੱਚ ਕਿਵੇਂ ਇੱਕ ਵਪਾਰੀ ਨੂੰ ਨੂੰ ਬਰਾਡੇ ਲਈ ਸ਼ੂਟਿੰਗ ਚ ਮਾਰ ਦਿੱਤਾ ਗਿਆ। ਇੱਕ ਨਹੀਂ ਇਨਸੀਡੈਂਟ ਹੈਗਾ। ਪੰਜਾਬ ਦੇ ਵਿੱਚ ਕਿਦਣ ਉਹ ਦਿਨ ਹੈ ਜਿੱਦਣ ਕਤਲੋ ਗਲਤ ਨਹੀਂ ਹੁੰਦੀ। ਔਰਤਾਂ ਦੇ ਨਾਲ ਜਿਹੜਾ ਹੈ ਉਹ ਦੁਰਵਿਵਾਰ ਨਹੀਂ ਹੁੰਦਾ। ਨੌਜਵਾਨ ਕਿਦਣ ਹੈ ਜਿੱਦਣ ਉਹ ਨਸ਼ੇ ਦੇ ਟੀਕੇ ਲਾ ਕੇ ਪੰਜਾਬ ਦੇ ਵਿੱਚ ਡਿੱਗਦੇ ਨਜ਼ਰ ਨਹੀਂ ਆਉਂਦੇ ਕਿਹੜੇ ਪੰਜਾਬ ਰੰਗਲੇ ਦੀ ਗੱਲ ਕਰਦੇ ਆ ਇੱਕ ਕੰਗਲਾ ਪੰਜਾਬ ਬਣਾ ਕੇ ਰੱਖਤਾ ਇਹਨਾਂ ਨੇ ਸਾਡੇ ਪੰਜਾਬ ਦੇ ਜਿੱਦਣ ਕੇਸ਼ਰੀਵਾਲ ਉੱਥੇ ਵਾਵਾ ਖੱਟ ਰਿਆ ਸੀਗਾ ਵਿਧਾਨ ਸਭਾ ਜਿੱਤ ਦੀ ਲੁਧਿਆਣੇ ਦੀ ਉਸ ਦਿਨ ਹੀ ਮੱਧਿਆ ਪ੍ਰਦੇਸ਼ ਦਾ ਚੀਫ ਮਿਨਿਸਟਰ ਡਾਕਟਰ ਮੋਹਨ ਯਾਦਵ ਪੰਜਾਬ 'ਚ ਆਇਆ ਹੋਇਆ ਸੀਗਾ ਲੁਧਿਆਣੇ ਦੇ ਸਾਰੇ ਸਨਮਤਕਾਰਾਂ ਨੇ ਕਿਹਾ ਕਿ ਅਸੀਂ 15000 ਕਰੋੜ ਰੁਪਏ ਮੱਧਿਆ ਪ੍ਰਦੇਸ਼ ਵਿੱਚ ਲਾਵਾ ਦੇ ਆ ਰੰਗਲਾ ਪੰਜਾਬ ਵਿੱਚ ਔਰ ਇਦਾਂ ਹੀ ਪ੍ਰੋਮਿਸ ਕੀਤਾ ਸੀਗਾ ਯੂਪੀ ਦੇ ਚੀਫ ਮਿਨਿਸਟਰ ਨੂੰ ਸਾਡੇ ਲੁਧਿਆਣੇ ਦੇ ਤੇ ਪੰਜਾਬ ਦੇ ਜਾ ਕੇ ਉੱਥੇ ਮਿਲੇ ਸੰਤਗਾਰ ਕਿਸੇ ਉੱਥੇ ਲਾਵਾਂ ਕਿਉਂਕਿ ਲਾਅ ਐਂਡ ਆਰਡਰ ਜਿਹੜਾ ਉਹ ਜ਼ੀਰੋ ਆ ਕਿਸੇ ਨੂੰ ਸੈਂਸ ਆਫ ਸਿਕਿਉਰਿਟੀ ਨਹੀਂ ਗਈ ਐਵੇਂ ਕੋ ਪੈਸਾ ਲਾ ਕੇ ਇੱਥੇ ਫਸ ਜਵੇ ਇਸ ਗੱਲ ਤੋਂ ਡਰਦੇ ਸਾਰੇ ਪੰਜਾਬ ਤੋਂ ਬਾਹਰ ਜਾ ਰਹੇ ਇਹ ਲਾਅ ਐਂਡ ਆਰਡਰ ਦੀ ਮੂਹ ਭੂਲ ਦੀ ਤਸਵੀਰ ਇਕੱਲਾ ਇਹ ਦੋ ਨੌਜਵਾਨ ਜਿਹੜੇ ਮਾਰੇ ਗਏ ਪੰਜਾਬ ਪੁਲਿਸ ਉਹ ਲੋਕ ਇਕੱਲੇ ਇਹ ਡਾਊਟਫੁਲ ਪੁਲਿਸ ਇਨਕਾਊਂਟਰ ਲਿਕੇ ਜਿੰਦੇ ਪੁਲਿਸ ਇਨਕਾਊਂਟਰ ਪਿੱਛੇ ਇਹਨਾਂ ਦਾ ਸਮਝ ਛੋਏ ਨੇ ਜਿਵੇਂ ਕਿ ਜਸਪ੍ਰੀਤ ਸਿੰਘ ਜਿਹੜਾ ਪਟਿਆਲੇ ਦਾ ਰਹਿਣ ਵਾਲਾ ਕੈਨੇਡਾ ਤੋਂ ਆਇਆ 22 ਸਾਲ ਦਾ ਨੌਜਵਾਨ ਦੈਟਸ ਅ ਫੇ ਉਸੇ ਅਫਸਰਾਂ ਨੇ ਫੇਕ ਇੰਕਾਊਂਟਰ ਕੀਤਾ ਜਿਨ੍ਹਾਂ ਨੇ ਸ਼ਾਮ ਨੂੰ दारू ਪੀ ਕੇ ਕਰਨੋ ਬਾੜ ਦੇ ਉਹਦੇ ਮੁੰਡੇ ਨੂੰ ਕੁੱਟਿਆ ਵਾ ਸਾਬਤ ਹੋ ਜਾਂਦਾ ਸਾਰਾ ਕੁਝ ਪੁਆਇੰਟ ਬਲੈਂਕ ਰੇਂਜ ਤੋਂ ਇੰਕਾਊਂਟਰ ਇਦਾਂ ਹੁੰਦਾ ਵਾ ਇੰਕਾਊਂਟਰ ਕਾ ਹੁੰਦਾ ਜਦੋਂ ਅਗਲੇ ਪਾਸੇ ਗੋਲੀਆਂ ਚੱਲਦੀਆਂ ਨੇ ਤੇ ਨਾਲ ਵਿੱਚ ਦੋਨੋਂ ਪਾਸੇ ਬੰਦੇ ਮਾਰੇ ਜਾਂ ਇਹ ਜਿਹੜੇ ਬੰਦੇ ਲੰਮੇ ਪਾਉਂਦੇ ਨੇ ਇਹ ਸੈਲਫ ਕ੍ਰੀਏਟਿਡ ਇੰਜਰੀਜ਼ ਹੁੰਦੀਆਂ ਨੇ ਉਹ ਇਹ ਤਾਂ ਹੁਣ ਆਉਣ ਦੇ ਸਮੇਂ ਦੇ ਵਿੱਚ ਸਾਰੀਆਂ ਜਿਹੜੇ ਇਸ ਤਰ੍ਹਾਂ ਦੇ ਫੇਕ ਇੰਕਾਊਂਟਰਸ ਨੇ ਇਹਦੀ ਵੀ ਥਰੋ ਇਨਵੈਸਟੀਗੇਸ਼ਨ ਅਗਲੀ ਸਰਕਾਰ ਜਿਹੜੀ ਐ ਮੈਨੂੰ ਲੱਗਦਾ ਕਰਨੀ ਚਾਹੀਦੀ ਆ ਕਿਉਂਕਿ ਪੁਲਿਸ ਨੂੰ ਇਸ ਤਰ੍ਹਾਂ ਦਾ ਅਧਿਕਾਰ ਨਹੀਂਗਾ ਕਿ ਤੁਸੀਂ ਸਾਰੇ ਲਾਅਸ ਨੂੰ ਬਾਈਪਾਸ ਕਰਕੇ ਤੇ ਸਿੱਧਾ ਹੀ ਕੋਲਡ ਬਲੱਡ ਵਿੱਚ ਕਿਉਂਕਿ ਮੋਰ ਵਿੱਚ ਕੀ ਹੋਇਆ ਜਿਹੜਾ ਮਾਰਿਆ ਗਿਆ ਉਹ ਤਾਂ ਛਾਹਕਾਰ ਬਹੁਤ ਬਣੀ ਪੱਚੀ ਪੰਜਾਬ ਦੇ ਵਿੱਚ ਆਪਣੀ ਆਪਣੇ ਉਸ ਬਦਲਾਮੀ ਨੂੰ ਬਚਾਉਣ ਵਾਸਤੇ ਉਹਨਾਂ ਨੇ ਜਿਹੜਾ ਸੀਗਾ ਦੋ ਬੰਦੇ ਜਿਹੜੇ ਚੱਕ ਕੇ ਮਾਰ ਦਿੱਤੇ ਔਰ ਕਹਿਤਾ ਕਿ ਜੇ ਅਸੀਂ ਬੱਸ ਫੜ ਲਿਆ ਅਸਲੀ ਗੁਨਾਹਗਰ ਕੋਈ ਨਹੀਂ ਫੜਿਆ ਗਿਆ ਇਸ ਕਰਕੇ ਇਹ ਸਾਰੇ ਜਿਹੜੇ ਇੰਕਾਊਂਟਰਸ ਝੂਠੇ ਨਜ਼ਰ ਆ ਰਹੇ